ਹੋਰ ਵੀ ਡਾਕਟਰ ਸਾਹਿਬ?
ਠੀਕ ਹੈ, ਤੁਸੀਂ ਦੱਸੋ।
ਸਹੀ ਆ।
ਉਹਦਾ ਝੋਨੇ ਵਧੀਆ ਖੜੇ ਆ ਸਾਰੇ ਪਾਸੇ।
ਕਿਹੜੀ ਕਰਾਈ ਹੈ ਦਵਾਈ ਝੋਨੇ ਤੇ?
ਝੋਨੇ ਤੇ ਉਹ ਦੱਸ ਦਿੰਦੇ ਆ ਜਿਹੜੇ ਹਿਸਾਬ ਨਾਲ ਉਹ ਆ, ਤੇ ਦੇਖ ਕੇ ਝੋਨੇ ਤੋਂ ਹੁਣ ਜਿਹੜੀ ਦਵਾਈ ਹੋਊਗੀ ਉਹੀ ਲਿਖਾਵਾਂਗੇ ਆਪਾਂ। ਇੱਥੇ ਬਸ ਗੁਰੂ ਰੋਕ ਲੈਂਦੇ ਆ। ਆਹ ਨਾ ਗਮਾ ਦੀ ਆਪਣੇ, ਲੈ ਕਾਗਜ਼ ਪੱਤਰ ਫੜਾ ਦੇ ਆਪਣਾ।
ਨਰਮਾ ਨਰਮੇ ਵਾਲੀ ਪਹਿਲਾਂ ਦੱਸ ਕੇ ਗਏ। ਚਲੋ ਜੀ।
ਚਾਬੀ ਕੱਢ ਲਈਏ, ਚਾਬੀ ਦਾ ਵਸਾ ਨਹੀਂ ਕਰਨਾ ਚਾਹੀਦਾ।
ਹਾਂ, ਕੋਈ ਪਹਿਲਾਂ ਨ- ਨਰਮੇ ਦੀ ਸਮਝਾਈਏ ਦਵਾਈ ਕਿ ਝੋਨੇ ਦੀ ਸਮਝਾਈਏ?
ਦੇਖ ਲੈਨੇ ਆਪਾਂ, ਨਰਮੇ ਦੀ ਵੀ ਸਮਝਾ ਦਿਆਂਗੇ, ਝੋਨੇ ਦੀ ਵੀ।
ਕੋਈ ਫਾਇਦਾ ਇਹ ਗੱਲ ਇਹਨੇ ਕੋਈ ਅੱਛਾ।
ਬੈਠਾ ਤਾਂ ਹੈਗਾ ਅੱਬਾ। ਹਾਂ ਹੈਗਾ। ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ। ਕਿਹੜੇ ਆ ਮੁੰਡੇ?
ਅਸੀਂ ਸਪਰੇਅ ਵਾਲੇ ਡਾਕਟਰ ਹਾਂ ਜੀ।
ਤਾਇਆ।
ਠੀਕ ਆ, ਠੀਕ ਆ। ਹੋਰ ਭਾਈ?
ਵਧੀਆ।
ਵਧੀਆ ਜੀ, ਤੁਸੀਂ ਦੱਸੋ।
ਸਪਰੇਅ ਵਾਲੇ ਡਾਕਟਰ?
ਹਾਂ ਜੀ।
ਹਾਂਜੀ।
ਅੱਛਾ।
ਨਰਮਾ ਤੇ ਝੋਨਾ ਦੇਖਣਾ ਆ ਤੁਹਾਡਾ, ਉਸ ਹਿਸਾਬ ਨਾਲ ਫਿਰ ਦਵਾਈ ਦੱਸ ਦਿਆਂਗੇ, ਕੰਪਨੀ ਚੋਂ ਆਏ ਹਾਂ ਅਸੀਂ।
ਅੱਛਾ, ਕੰਪਨੀ ਚੋਂ ਆਏ ਹੋ, ਦਵਾਈਆਂ ਵੇਚਦੇ ਹੋ?
ਹਾਂਜੀ। ਹਾਂ, ਦੱਸ
ਨਹੀਂ,
ਅੱਛਾ
ਦੱਸ ਦਿੰਨੇ ਆ ਅਸੀਂ, ਲਿਖ ਕੇ ਦੇ ਦਿੰਨੇ ਆ।
ਸਮਝਾਉਣੇ ਵੀ ਆ ਵੀ ਆਹ ਕਰੋ, ਆਹ ਕਰੋ।
ਅੱਛਾ, ਵੀ ਜਿਹੜੀ ਬਿਮਾਰੀ ਆ ਉਹਦੇ ਬਿਮਾਰੀ ਦੀ ਤੁਸੀਂ ਦਵਾਈ ਦੱਸ ਦਿਓ।
ਹਾਂ ਜੀ।
ਤਾਂ ਤੂੰ ਝੋਨਾ ਕਿਹੜਾ ਲਾਇਆ?
ਝੋਨਾ ਮੈਂ ਜਿਹੜਾ ਪੰਦਰਾਂ ਸੌ ਨੌ ਲਾਇਆ।
ਤੇ ਹੋਰ ਵੈਰਾਈਟੀ ਕੋਈ?
ਹੋਰ ਜਾਂ ਮੁੰਡੇ ਨੇ ਮੁੱਛਲ ਜਿਹਾ ਲਾਇਆ।
ਕਿੰਨਾ ਟਾਈਮ ਹੋ ਗਿਆ ਜੀ ਲੱਗੇ ਨੂੰ?
ਲੱਗੇ ਨੂੰ ਤਾਂ ਹੁਣ ਮੈਂ ਲੱਗਦਾ ਸ਼ਾਇਦ ਯਾਰ ਪੱਕਣ ਦੀ ਤਿਆਰੀ ਹੋਊਗੀ, ਮੈਂ ਕਿਹੜਾ ਇੰਨਾ ਗਿਆ ਕਰੇ ਝੋਨੇ ਚ।
ਠੀਕ ਆ, ਆ ਜਾਓ ਜੀ, ਮੈਂ ਦੇਖ ਆਉਣਾ ਝੋਨਾ ਤੇ ਨਰਮਾ ਕੋਲੇ ਚੱਲ ਕੇ ਉਸ ਹਿਸਾਬ।
ਅੱਛਾ, ਬਗਚਾ ਤਾਂ ਤੁਰੇ ਹੀ ਨਹੀਂ ਜਾਣਾ ਯਾਰ।
ਆ ਜਾਓ ਜੀ, ਆ ਜਾਓ।
ਨਰਮਾ ਨਰਮਾ ਕਿਹਨਾਂ ਕੁ ਲਾਇਆ?
ਨਰਮੇ ਦੇ ਹੈਗੇ ਚਾਰ ਕਿੱਲੇ।
ਤੇ ਨੇੜੇ ਹੀ ਆ?
ਹਾਂ, ਨੇੜੇ ਹੀ ਆ।
ਨਰਮਾ ਵੀ ਦਿਖਾ ਦਿਓ।
ਹੁਣ ਤਾਂ ਖੈਰ ਨਰਮਾ ਪੱਕ ਗਿਆ, ਤੁਸੀਂ ਮਾੜੇ ਹੋਰ ਥੋੜਾ ਲੇਟ ਆਉਂਦੇ।
ਨਰਮਾ ਵੀ ਨਹੀਂ, ਪਹਿਲਾਂ ਵੀ
ਪਹਿਲਾਂ ਕਰਾ ਕੇ ਤਾਂ ਗਏ ਆ ਦਵਾਈ।
ਪਹਿਲਾਂ ਕਿਹਨੂੰ ਕਰਾਤੀ ਤੂੰ ਦਵਾਇਆ?
ਦੱਸ ਕੇ ਗਏ ਆ, ਤੁਹਾਡੇ ਮੁੰਡੇ ਨੂੰ ਦੱਸ ਕੇ ਗਏ ਆ ਜੀ ਦਵਾਈ।
ਤੂੰ ਹੈ ਨਹੀਂ ਸੀ ਇੱਥੇ।
ਤੂੰ ਆਏ ਨਹੀਂ ਸੀ ਇੱਥੇ।
ਆ ਹਾਂ ਹੀ ਨਹੀਂ ਸੀ ਬਸ ਓਏ।
ਉਹ ਤੁਹਾਡਾ ਮੁੰਡਾ ਕਹਿੰਦਾ ਸਾਡੇ ਬੁੜੇ ਨੇ ਕੱਟਾ ਕੁੱਟਾ ਵੇਚਤਾ ਸੀ, ਕਹਿੰਦਾ ਰਿਸ਼ਤੇਦਾਰੀ 'ਚ ਨਾ ਆਏ।
ਓਏ ਊਂ ਤਾਂ ਹੀ ਤੁਸੀਂ ਕੰਜਰ ਤੋਂ ਗਏ ਡਾਕਾ ਡੁਕਾ ਮਰਨੇ ਰਾਤ ਨੂੰ।
ਨਾ ਨਾ, ਉਹ ਸੋ ਤੇਰਾ ਮੁੰਡੇ ਨੂੰ ਅਸੀਂ ਪੁੱਛਿਆ ਸੀ ਵੀ ਤਾਇਆ ਕਿੱਧਰ ਗਿਆ, ਉਹ ਕਹਿੰਦਾ ਕੱਟਾ ਵੇਚਤਾ ਸੀ ਚੋਰੀ ਦਾ ਕਿਸੇ ਦੇ, ਅੱਗੇ ਰਿਸ਼ਤੇਦਾਰੀ ਟੱਪ ਗਿਆ ਤਾਂ।
ਸਾਨੂੰ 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 ਤੇਰੇ ਆੜਤੀਆਂ ਨੇ ਭੇਜਿਆ।
ਅੱਛਾ।
ਆ ਜਾਓ ਜੀ,
ਆਹ ਚਲੋ ਦਿਖਾਇਆ ਨਾ ਭਾਈ।
ਆ ਜਾਓ।
ਚਲੋ।
ਸੇਠਾਂ ਨੇ ਕਿਹਾ, ਕਹਿੰਦੇ ਜਾ ਕੇ ਆਓ ਜ਼ਿਮੀਦਾਰ ਕੋਲੇ।
ਕਹਿੰਦੇ ਜਾ ਕੇ ਆਓ, ਸਾਡਾ ਕੰਮ ਆ ਜੀ, ਅਸੀਂ ਆ ਆਏ ਹਫਤੇ ਹਰੇਕ ਜ਼ਿਮੀਂਦਾਰ ਦੇ ਜਾ ਕੇ ਆਉਣਾਗਾ, ਚੈੱਕ ਕਰਨੇ ਆ ਫਸਲ ਦਾ ਸਾਡਾ।
ਅੱਛਾ, ਚੈੱਕ ਕਰ ਦਿਓ ਵੀ ਹਾਂ ਜਿਆਦੇ ਕੋਈ ਬਿਮਾਰੀ ਠਮਾਰੀ ਤੋਂ।
ਹਾਂ, ਬਿਮਾਰੀ ਠਮਾਰੀ ਤੋਂ ਸਾਰਾ ਚੈੱਕ ਕਰਕੇ।
ਆਇਆ ਤਾਂ ਆਇਆ ਤਾਂ ਕਰਦਾ ਤਾਂ ਇਹਨੇ ਚਾਹ ਤਾਂ ਕੀ ਪਿਉਣੀ ਹੈ।
ਠੀਕ ਆ।
ਹਾਂ,
ਉਹ ਬੈਗ ਤਾਂ ਕਾਹਦੀਆਂ ਕਰਦਾ ਮੈਂ।
ਕੱਟਾ ਵੇਚਤਾ ਕਹਿੰਦਾ ਕਿਸੇ ਨੇ ਚੋਰੀ, ਕਿਸੇ ਦਾ ਚੋਰੀ ਦਾ।
ਕਿਹੜਾ ਭੈਣ ਚੋਦਾ ਦਾ?
ਤੁਹਾਡਾ ਮੁੰਡਾ ਕਹਿੰਦਾ
ਤੇਰਾ ਮੁੰਡਾ ਤਾਂ ਕੱਲ ਨੂੰ ਕਹਿ ਦੂਗਾ ਤਾਇਆ ਬਹੂ ਲਿਆ।
ਲੈ ਕੇ ਆਏਗਾ ਫਿਰ ਤਾਂ ਫੇਰ ਹੀ ਆਖੂਗਾ ਕਿ ਨਹੀਂ ਡਾਕਟਰ ਸਾਹਿਬ ਜੇ ਕਰਿਆ ਹੋਊ।
ਆਖੂਗਾ ਨਾਲੇ ਤੂੰ ਜਿਹੜਾ ਕੰਮ ਆਇਆ ਚਲੋ।
ਆ ਜਾਓ ਜੀ, ਤੇ ਦੇਖ ਲੈਂਦੇ ਆ, ਆਏਂ ਦੀ ਚੱਲੀਏ, ਆ ਜਾਓ।
ਹਾਂ, ਇਹਦੀ ਨੰਗ ਚਲੋ। ਚਲੋ ਚਲੋ।
ਸਿਖਰ ਦੁਪਹਿਰੇ ਤੁਸੀਂ ਆਉਣੇ ਹੋ।
ਫਿਰ ਸਾਡਾ ਤਾਂ ਕੰਮ ਆ ਜੀ, ਅਸੀਂ ਤਾਂ ਤੁਰੇ ਹੀ ਫਿਰਦੇ ਆ ਸਾਰਾ ਦਿਨ।
ਤੁਰੇ ਫਿਰਦੇ ਹੋ ਛੁੰਛਣਾ ਤੁਸੀਂ।
ਤੇ ਹੋਰ ਹੁਣ ਤੂੰ ਤਾਂ ਪੁੱਠ ਗਾਲਾਂ ਬੜੀਆਂ ਗੰਦੀਆਂ ਕੱਢਦਾ ਯਾਰ ਤੂੰ।
ਕਿਹੜਾ ਭੈਣ ਚੋਦ ਕਹਿੰਦਾ?
ਲਾ ਦੇਖ ਲੈ, ਮੂੰਹ ਤੇ ਕੱਢੀ ਜਾਂਦਾ।
ਕਿਆ ਹੈ ਬੁੜਾ?
ਮੈਂ ਕੱਢੀ ਜਾਨਾਗਾ ਆ ਹੈਗਾ ਲੁੱਚਾ ਬੁੜਾ।
ਆ ਲੋਚਾ ਪੂਰਾ ਹੈ, ਛਟਿਆ ਹੋਇਆ।
ਉਹ ਤੂੰ- ਚਲੋ ਤੁਸੀਂ ਦਵਾਈ ਦੱਸ ਦਿਓ ਜਿਹੜੀ ਦੱਸਣੀ ਆ, ਦਫਾ ਹੋਵੇ।
ਦਵਾਈ ਵੀ ਦੱਸਾਂਗੇ, ਦਵਾਈ ਵੀ।
ਪੌਆ ਵੀ ਲਾਉਣਾ ਪਿਆ, ਪੌਆ ਲਾਉਣਾ।
ਹੈ?
ਲਾਉਂਦਾ।
ਤੂੰ ਦਾਰੂ ਵੇਚਦਾ ਹੂੰ?
ਇਹ ਤੇਰੀ ਗੱਲ ਹੈ, ਪੌਆ ਲਾਉਣਾ ਤੂੰ
ਮੈਂ ਕਿਹਾ ਕੀ ਵੇਚਦਾ ਮੈਂ ਕਿਸੇ ਸੀ ਨਾ, ਮੈਂ ਤਾਂ ਨਹੀਂ ਲਾਉਂਦਾ ਭਾਈ। ਮੂੰਹ ਪਹਿਲਾਂ ਲਾਉਂਦਾ ਸੀ ਇਹ, ਮੁੜ ਕੇ ਮੈਨੂੰ ਟੈਕ ਜਿਹੀ ਸ਼ਿਕਾਇਤ ਹੋਈ, ਮੈਂ ਮੁੜ ਕੇ ਛੱਡਤੀ ਯਾਰ।
ਅੱਛਾ।
ਤੇ ਲਾ ਲਿਆ ਕਰਨ ਵਾਲੇ ਕਹਿੰਦਾ ਗੋਡੇ ਦੁਖਦੇ ਆ।
ਡਾਕਟਰ ਤਾਂ ਕਹਿੰਦਾ ਸੀ, ਕਹਿੰਦਾ ਲਾ ਲਿਆ ਕਰ, ਕਹਿੰਦਾ ਥੋੜੀ, ਕਹਿੰਦਾ ਖੂਨ ਪਤਲਾ ਰਹਿ- ਰਹਿੰਦਾ।
ਹਾਂ।
ਪਰ ਮੈਂ ਉਹ ਡਰਦੇ ਨੇ ਛੱਡਤੀ ਯਾਰ।
ਨਾ ਠੀਕ ਹੈ ਗੱਲ ਫੇਰ ਤਾਂ।
ਇਹਦਾ ਮੁੰਡਾ ਬਣਾਉਣੋਂ ਹਟ ਗਿਆ ਭਾਈ, ਆਪਦੇ ਗੋਡੇ ਨਹੀਂ ਕੰਮ ਕਰਦੇ।
ਬਾਕੀ ਇਹ ਵੀ ਉਮਰ ਦੇ ਹਿਸਾਬ ਨਾਲ ਹੁੰਦਾ ਤਾਇਆ।
ਹਾਂ।
ਜਵਾਨੀ ਪਹਿਰੇ ਬੰਦਾ ਪੀਂਦਾ, ਚਲੋ ਹੋਰ ਗੱਲ ਹੁੰਦੀ ਆ। ਹੁਣ ਜਿਵੇਂ ਬੁੱਢਾ ਸਰੀਰ ਹੋ ਗਿਆ ਤੂੰ, ਜੇ ਮੰਨ ਕੇ ਚੱਲ ਸ਼ਰਾਬ ਪੀ ਕੇ ਡਿੱਗ ਪਿਆ, ਲੋਕ ਗੱਲਾਂ ਬਣਾਉਣ ਲੱਗ ਜਾਂਦੇ ਵੀ ਡੱਕਿਆ ਸੀ ਸ਼ਰਾਬ ਦਾ।
ਹੂੰ।
ਗੋਡੇ ਗੋਡੇ ਹਾਂ, ਗੋਡੇ ਤੜਵਾਲੇ ਉਹਦੇ।
ਹਾਂ, ਵੀ ਕੰਧ ਟੱਪ ਗਿਆ ਉਹ ਕਿਸੇ ਦੀ। ਹਾਂ, ਲੋਕ ਐਂ ਕਹਿਣ ਲੱਗ ਜਾਂਦੇ ਆ।
ਹਾਂ।
ਲੋਕਾਂ ਦਾ ਤਾਂ ਭਾਈ ਕੀ ਮੂੰਹ ਫੜ ਲੈਣਾ।
ਤਾਇਆ ਇਹ ਚ ਬੀਜਿਆ ਨਹੀਂ, ਫਿਰ ਕੁਝ ਵਿਹਲਾ ਰੱਖ ਰੱਖਿਆ।
ਇਹ ਚ ਹੁਣ ਹਰਾ ਚਾਰਾ ਬੀਜਾਂਗੇ ਭਾਈ, ਹੋਰ ਕੀ ਬੀਜਣਾ?
ਹਾਂ, ਠੀਕ ਹੈ ਫਿਰ।
ਇਹ ਮੂਲੀਆਂ ਲਾ ਦੇ।
ਮੂਲੀਆਂ ਯਾਰ ਕਿਹੜਾ ਪਕਾਈ ਕਰੇ ਯਾਰ ਆਪਦਾ।
ਨਾ ਤਾਂ ਅਗੇਤੀਆਂ ਮੂਲੀਆਂ ਗਾਜਰਾਂ ਲਾਂਗਾ ਹੁਣ ਨਾ ਸਮਾਂ ਦੀ ਉਹਦੇ ਵਰਗੀ ਰੀਸ ਨਹੀਂ।
ਜੇ ਤੁਸੀਂ ਲਵਾ ਜਾਓਗੇ ਤਾਂ ਲਾ ਲਾਂਗੇ ਯਾਰ, ਮੈਥੋਂ ਕਿਹੜਾ ਲੱਗਦੀਆਂ।
ਖੇਤ 'ਚ ਬੈਠੇ ਹੋ ਤੁਸੀਂ ਤਾਂ ਇੰਨਾ ਕਰ ਹੀ ਸਕਦੇ ਹੋ।
ਤੇ ਤੁਸੀਂ ਤਾਂ ਬੈਠੇ ਹੋ ਫਿਰ ਲੱਗ।
ਆ ਨਰਮਾ ਆਹੀ ਹੈ ਤਾਂ।
ਹਾਂ, ਆਹੀ ਨਰਮ ਆਪਣਾ ਹੀ ਆ।
ਠੀਕ ਹੈ।
ਲੈ ਚੈੱਕ ਕਰਕੇ ਦੱਸੋ ਮੇਰੇ ਸ਼ੇਰ ਸਮਾਰ ਕੇ, ਚੰਗਾ।
ਤਾਇਆ ਨਰਮਾ ਇਹ ਚੋਂ ਤਾਂ ਐਂ ਲੱਗਦਾ ਅੱਗ ਨਿਕਲੀ ਪਈ ਹੁੰਦੀ ਹੈ।
ਨਰਮੀ ਤੋਂ ਠੂਠੀ ਰੋਗ ਪੈ ਰਿਹਾ ਤਾਇਆ।
ਤਾਇਆ ਓਏ ਦੇਖੀ, ਤਾਇਆ ਓਏ, ਤੇਲਾ ਦੇਖੀ, ਉਹ ਗਾਂ ਗਾਂ ਭੱਜਿਆ ਜਾਣਾ ਤੇਲਾ ਦੇਖ।
ਅੱਛਾ। ਹੋ। ਨਾ।
ਆ ਵੇ,
ਹੂੰ।
ਭੈਣ ਤਾਂ ਚੋਦ ਰੱਖੀ ਆ ਨਰਮੇ ਦੀ ਤੇਲੇ ਨੇ।
ਆ ਠੂਠੀ ਰੋਗ ਹੈ।
ਓਏ ਆ ਵੇ ਟਿੰਡਾ ਇੱਥੇ ਆ ਲੱਗ ਰਿਹਾ ਇੱਕ।
ਦਵਾਈਆਂ ਕਹਿ ਕਰਤੀਆਂ?
ਦਵਾਈਆਂ ਯਾਰ ਕਰਤੀਆਂ ਹੋਈਆਂ, ਚਾਰ ਪੰਜ ਦਾ ਕਰਤੀਆਂ ਹੋਣੀਆਂ।
ਢੋਲ ਨਾਲ ਕਰਦੇ ਹੋ?
ਹਾਂ, ਢੋਲ ਨਾਲ।
ਢੋਲ ਨਾਲ ਦਵਾਈ ਵਧੀਆ ਹੁੰਦੀ।
ਹੱਥਾਂ ਨਾਲ ਕਰਿਆ ਕਰੋ, ਹੱਥਾਂ ਦੀ ਢੋਲੀ ਨਾਲ।
ਹੋਰ ਕਾਹਦੇ ਨਾ ਕਰ ਗਏ? ਓਏ ਹੱਥਾਂ ਵਾਲੀ ਨਾਲ ਕਿਹੜਾ ਇੱਥੇ ਭਕਾਈ ਕਰੇ ਯਾਰ, ਬਾਂਹ ਦੁਖਣ
ਡਾਕਟਰ ਸਾਹਿਬ।
ਤਾਇਆ ਆਹ ਕੀ ਪਾਈਪਾਂ ਜਿਹੀਆਂ ਵਿਛਾ ਰੱਖੀਆਂ ਵਿੱਚ?
ਲੱਗ ਗਈ ਮੈਂ। ਇਹ
ਹਾਂ,
ਆ
ਇਹਦਾ ਫੁਹਾਰਾ ਸਿਸਟਮ ਲਵਾਇਆ ਭਾਈ ਐਤਕੀ।
ਅੱਛਾ ਜੀ।
ਹਾਂ।
ਟੱਟੂ ਆ ਫੁਹਾਰਾ ਸਿਸਟਮ ਕੋਈ, ਮੈਨੂੰ ਤਾਂ ਤਾਰ ਲੱਗਦੀ ਹੈ।
ਉਹ ਤਾਰ ਨਹੀਂ ਹੈਗੀ ਗਈ, ਤੋੜਨਾ ਨਹੀਂ ਪਤਾ ਕਿੰਨਾ ਮਹਿੰਗਾ।
ਤੂੰ ਐਂ ਕਰਤਾ ਆ
ਹਾਂ।
ਇਹ ਲਿਖੀ ਦਵਾਈ।
ਇੱਥੇ
ਦਵਾਈ ਤਾਂ ਦੱਸ ਦਿਓ।
ਦਵਾਈਆਂ ਤਾਂ ਯਾਰ ਦੋ ਹੋਣੀਆਂ ਤੇ ਤੇਲ।
ਕਿਤੇ ਤੇ ਇੱਥਨ।
ਅੱਛਾ, ਇੱਥਣ।
ਹਾਂ,
ਤੇ ਕਿੰਨੇ ਕੁ ਰੁਪਈਆਂ ਦੀ ਆਊ ਉਹ?
ਉਹ ਪਊਗੀ ਦੋ ਢਾਈ ਸੌ ਰੁਪਈਆ ਕਿੱਲਾ।
ਓ
ਦੋ ਢਾਈ ਸੌ ਰੁਪਈਆ, ਫੇਰ ਤਾਂ ਛਿੜਕਦੇ ਕੋਈ ਨਹੀਂ।
ਹਾਂ, ਇੱਕ ਤਾਂ ਇੱਕ ਤਾਂ ਉਹ ਕਰਦੇ ਆ ਕੱਚਾ ਰਹੂਗਾ, ਠੀਕ ਹੈ।
ਅੱਛਾ। ਕੱਚਾ ਤੇਰੇ ਮੇਰੇ ਮੂੰਹ ਚ ਗਾਲ ਨਿਕਲੀ ਸੀ, ਪੱਕਿਆ ਦਾ ਪਿਆ ਸਾਰਾ ਯਾਰ, ਖਿੜਿਆ ਪਿਆ ਨਰਮਾ।
ਉਹ ਨਹੀਂ ਤਾਇਆ, ਪਤਾ ਕੀ ਸਿਸਟਮ ਆ, ਜਿਹੜਾ ਹੁਣ ਆ ਫਲ ਹੈਗਾ, ਜੇ ਤੇ ਤੂੰ ਕੱਚੇ ਵਾਲੀ ਦਵਾਈ ਕੀਤੀ, ਇਹ ਫਲ ਹਾਲੇ ਬਹੁਤ ਟਾਈਮ ਲੈਣਾਗਾ ਨਰਮੇ ਨੇ।
ਹਾਂ।
ਇਹ ਨਹੀਂ ਹੈਗਾ ਵੀ ਹੁਣ ਪੱਕ ਗਿਆ ਬਸ ਚੁੱਕ ਕੇ ਵੱਢ ਦਿਆਂਗੇ ਇਹਨੂੰ, ਪੱਟ ਦਿਆਂਗੇ ਆਪਾਂ, ਇਹ ਤਾਂ ਮੰਨਦਾ।
ਜੇ ਮੈਂ ਹੁਣ ਬੁੜਾ ਹੋ ਰਿਹਾ, ਜੇ ਮੈਂ ਹਾਰ ਸ਼ਿੰਗਾਰ ਕਰਾਂ ਮੈਨੂੰ ਵੀ ਨੌਜਵਾਨ ਹੋ ਜੂ ਮੈਂ?
ਹਾਂ, ਹੋ ਜਾਏਗਾ, ਸਭ ਕੁਝ ਹੋ ਜਾਂਦਾ, ਪੈਸੇ ਦੀ ਖੇਡ ਆ
ਹੋ।
ਆ
ਤਾਇਆ। ਇੱਥੇ ਲੈ।
ਪੈਸੇ।
ਬੁਲਬੁਲਾ ਜਿਹਾ ਕੀ ਕੀ ਡੰਗ ਰੱਖਿਆ ਆ ਬੁਲਬੁਲ?
ਆਓ। ਓਏ ਮੱਛਰ ਤੋਂ ਉਹ ਤੁਹਾਡੇ ਆਏ ਆਏ ਸੀ ਕਲਾਨੇ ਜੇ ਤੇਰੇ ਵਰਗੇ ਦੋ ਤਿੰਨ,
ਇਹਦੇ ਵਿੱਚ
ਕਿੰਨੇ
ਨਾ ਸੀ।
ਉਹ ਕਹਿੰਦੇ ਲਾ ਦੇ, ਕਹਿੰਦੇ ਕਿ ਮੱਛਰ ਨਹੀਂ ਪੈਂਦਾ ਇਹਦੇ ਨਾਲ।
ਕਿੱਲੇ ਦਾ ਨਰਮ? ਨਰਮਾ ਕਿੰਨੇ?
ਅਸੀਂ ਤਾਂ ਨਹੀਂ ਲਵਾਇਆ
ਆਓ ਮੈਂ ਮੈਂ ਚਾਰ ਕਿੱਲੇ ਦੱਸੀ ਤਾਂ ਜਾਨਾ।
ਨਰਮਾ ਕਿੰਨੇ ਕਿੱਲੇ?
ਹੋਰ ਹੋਰ
ਚਾਰ, ਠੀਕ ਹੈ ਜੀ। ਹੂੰ, ਹੋਰ ਕਿਹੜੀ ਕਰਾਈਏ ਇਹਨੂੰ?
ਇਹਨੂੰ। ਮੈਂ ਤਾਂ ਇੱਥੇ ਨੂੰ ਕਹਿਤੀ, ਹੋਰ ਤੁਸੀਂ ਦੇਖ ਲਓ ਜੀ।
ਇੱਥੋਂ
ਆ ਟਿੰਡਾ ਵੀ ਵੇਖ ਲਾ, ਮਾਰ ਕੇ ਦੇਖੀ ਚੰਗੂ।
ਨਰਮਾ ਨਰਮਾ ਤਾਂ ਠੀਕ ਹੈ ਤਾਇਆ, ਵਧੀਆ ਖੜਾ ਗਾ। ਬਸ ਇਹ ਤੇ ਇੱਕ ਦਵਾਈ ਕਰ ਦੇ ਤੇ ਇੱਕ ਹੋਰ ਲਿਖਦਾ ਨਾ ਮੈਂ, ਉਹ ਲਿਆ ਕੇ ਕਰਦੀ, ਠੀਕ ਆ?
ਟੀਨੇ ਬਹੁਤ ਬਣਾ ਗਿਆ।
ਉਹ ਵੀ ਕੋਈ ਬਾਹਲੀ ਮਹਿੰਗੀ ਨਹੀਂ ਹੈਗੀ, ਤਿੰਨ ਤਿੰਨ ਕੁ ਸੌ ਰੁਪਏ ਕਿੱਲਾ ਪਊਗੀ।
ਤਿੰਨ ਸੌ ਲਿਖ ਦੇ ਲੈ ਭਾਈ, ਹੋਰ ਕੀ ਆ, ਹੁਣ
ਹਾਂ, ਉਹ ਲਿਖ ਦੇਣਾ ਇੱਕ।
ਕੱਲ ਕੱਲ ਨੂੰ ਕਰ ਦੇ
ਲਿਖ ਕੇ ਹੀ ਰਹਿ ਜਾਣਗੇ, ਹੁਣ ਅਸੀਂ ਕਾਹਦਾ ਲਿਆਉਣੇ ਆ।
ਕਿਉਂ?
ਲਿਆ ਕੇ,
ਉਹ ਘਾਲੀ ਵਾਲੇ ਆ।
ਠੀਕ ਹੈ ਫਿਰ ਤਾਂ।
ਕੱਲ ਨੂੰ ਕਰ ਦੇ ਲਾਜ਼ਮੀ।
ਕੱਲ ਨੂੰ ਮੈਂ ਕੰਜਰੇ ਢੋਲੀ ਚੱਕਣ ਵਾਲਾ ਦੀ ਨਾ ਤੈਨੂੰ ਕਰਦੇ ਕੱਲ ਨੂੰ।
ਫਿਰ ਤੁਹਾਡੇ ਤੁਹਾਡੇ ਮੁੰਡੇ ਨੂੰ ਕਹਿ ਦਿੱਤਾ ਆ
ਮੁੰਡੇ ਆਖੇ ਨਹੀਂ ਲੱਗਦੇ ਤੇਰੇ ਵਰਗੇ ਆ।
ਗਾਂਢ ਤੇ ਮਾਰ ਚਾਰ ਚਾਰ ਭੈਣ
ਆ
ਚਾਚਾ, ਜੀਰੀ ਦਿਖਾ।
ਚ।
ਮਾਰ ਗਾਂਢ ਤੇ ਰੋਟੀਆਂ ਖਾਣੀਆਂ ਭਰਾਵਾ।
ਆ ਜੀਰੀ ਕਿਹਦੀ ਆ? ਆ ਜੀਰੀ
ਆ ਜਿਹਦੀ ਆਪਣੀ ਵਾਲਾ ਦੇਖ ਲਾ।
ਕਿਹੜੀ ਹੈ? ਆ ਪੰਦਰਾਂ ਸੌ ਨੂੰ ਹੈ।
ਹਾਂ, ਪੰਦਰਾਂ ਦੇ ਨੌ ਆ।
ਇਹ ਅਗੇਤੀ ਲੱਗੀ
ਹਾਂਜੀ, ਆ ਗਈ, ਕੀਤੀ ਲੱਗੀ ਆ।
ਇਹ ਤਾਂ ਤੇ ਦਵਾਈ
ਇੱਥੇ ਕਰਵਾ ਦਿਓ ਕਾ
ਆਏ ਆ ਨਾ ਜੀ, ਆਪਾਂ ਦਵਾਈ ਕਰਾਵਾਂਗੇ, ਆਪਣਾ ਹੀ ਫਾਇਦਾ ਦਾ ਕੰਮ ਵੀ। ਬੌਂਡਾ ਨੂੰ ਕਹੀਦੇ ਹੁਣ ਲਿਖ ਦਿੰਦੇ ਆਪੇ ਕਰ ਦੂੰ
ਤਾਂ ਮੈਂ ਕਮਲਾ ਪੈਂਦਾ ਲੰਨ ਕਰ।
ਆਓ।
ਆਪਦਾ ਆ। ਕੁਛ ਨਹੀਂ, ਉਹਦਾ ਤਾਂ ਝੋਨਾ ਦੇਖਦੇ ਸੀ ਤੇਰਾ, ਵਿੱਚ ਵੜ ਕੇ ਦੇਖਦੇ ਆ।
ਅੱਛਾ ਅੱਛਾ, ਦੇਖ ਲਓ ਸਮਾਰ ਕੇ। ਹਾਂ, ਸਮਾਰ ਕੇ ਦੇਖ।
ਬਿਮਾਰੀ ਪੈ ਰਹੀ ਹੈ ਤਾਇਆ ਨੂੰ, ਇੱਕ ਪਰਾਲੀ ਵਾਲੀ ਬਣੂ ਤਾਇਆ ਇਹਦੀ।
ਹਾਂ, ਉੱਪਰ ਪੈ ਗਿਆ ਨਾ ਤਾਇਆ,
ਆ ਉੱਪਰ ਪੈ ਰਿਹਾ ਇਹਨੂੰ।
ਅੱਛਾ,
ਉੱਪਰ ਪੈ ਗਿਆ ਦੇ ਬਾਹਲਾ।
ਇਹਦੇ ਕਿਹੜੀ ਲੱਗ ਕਰਨੀ ਪਊਗੀ?
ਇਹ ਤੇ ਵੀ ਲਿਖ ਦਿੰਨੇ ਆ, ਦਨ ਦਨ ਲਿਖ ਕੇ ਦੇ ਦਿੰਨੇ। ਤੂੰ ਆਇਆ ਨਾ ਵੀ ਅਨਪੜ੍ਹ ਬੰਦਾ, ਹੁਣ ਯਾਦ ਕਰਾ ਦੀ ਤੇਰੇ, ਤੂੰ ਭੁੱਲ ਜਾਏਗਾ। ਤੈਨੂੰ ਲਿਖ ਕੇ ਦੇ ਦੂੰਗਾ, ਉਸ ਹਿਸਾਬ ਨਾਲ ਤੂੰ ਲਿਆਈ, ਠੀਕ ਹੈ?
ਆਹੋ, ਲਿਖ ਦੇ ਲਿਖ ਦੇ ਭਾਈ। ਚੰਗਾ।
ਇਹ ਨਾ ਝੋਨਾ ਕਿੰਨਾ? ਪੰਦਰਾਂ ਸੌ ਨੌ,
ਇਹ ਚਾਰ ਕਿੱਲੇ ਆ, ਚਾਰ ਹੀ ਨਰਮਾ, ਅੱਠ ਕਿੱਲੇ ਆ ਆਪਣੇ ਕੋਲ
ਚਾਰ ਕਿੱਲੇ,
ਐ ਦਿਲ ਨੇ
ਤਾਂ।
ਠੀਕ ਆ।
ਕਮਲੇ ਜੇ ਕੋਲੇ ਝੋਨਾ ਤਾਂ ਵਾਹਵਾ ਹੈ।
ਝੋਨਾ ਵਧੀਆ ਜਿਹੜਾ ਭੈਣ ਚੋਦਾ।
ਹਾਂ,
ਉਹ ਕੀ ਕਹੀ ਜਾਂਦੇ ਹੋ?
ਕੁਛ ਨੀ, ਇਹ ਤਾਂ ਮੈਂ ਪਾਣੀ ਦਾ ਕਹਿੰਦਾ ਸੀ, ਮੈਂ ਪਾਣੀ ਇੱਕ ਨੰਬਰ ਹੈ।
ਕੁਛ ਨਹੀਂ ਤਾਂ ਝੋਨਾ ਠੀਕ ਹੈ ਤੇਰਾ।
ਹਾਂ, ਤੰਗ ਨਾ ਝੋਨਾ ਜਿਹੜਾ ਖੜਾਗਾ।
ਹਾਂ, ਝੋਨਾ ਠੀਕ ਹੈ ਤੇਰਾ।
ਇੰਨੇ ਦਾ ਭੈਣ ਦਾ ਲੰਨ ਬੋਲੀ ਜਾਂਦਾ ਲੰਨ ਕਮਲਿਆਂ ਵਾਂਗੂ।
ਹੂੰ, ਇਹਨੂੰ ਪਤਾ ਹੈਗਾ ਵੀ ਮਹੀਨੇ ਨੂੰ ਪੈਸੇ ਆ ਜਾਣਗੇ ਆਪਣੇ ਕੋਲੇ।
ਹਾਂ,
ਕੀ ਆ ਦਿਓ?
ਬੁੜਕਦਾ ਬੁੜਕਦਾ ਜੱਟ। ਕੁਛ ਨਹੀਂ ਤਾਂ ਦਵਾਈ ਦੀ ਗੱਲ ਕਰਦੇ ਸਾਂ।
ਅੱਛਾ, ਦਵਾਈ ਦੀ ਲਿਖ ਦੇ ਲਿਖ ਦੇ ਭਾਈ।
ਹਾਂ,
ਪਾਣੀ ਨਹਿਰ ਦਾ ਵਾਲਾ ਇੱਥੇ।
ਹਾਂ, ਇੱਕ ਲੰਬਰ ਆ ਪਾਣੀ ਸਾਡੇ।
ਨਹਿਰ ਦਾ ਠੀਕ ਹੈ।
ਹਾਂ, ਬੜਾ ਤੰਗ ਨਾ ਝੋਨੇ ਦਾ ਕੱਦ ਦੇ ਤੇਰੇ ਜਿਹੜਾ ਜਿਹੜਾ।
ਹਾਂ, ਦਾੜੀਆਂ ਚਿੱਟੀਆਂ ਰਹੀਆਂ ਆ ਕੇ ਪਾਣੀ ਚੰਗਾ ਸਾਡੇ।
ਦਾ ਲੰਨ ਤੇਲ ਨੂੰ ਪੁੱਛ ਲਈ ਦੋ ਚਾਰ ਸੌ ਰੁਪਇਆ, ਜਾਂਦੇ ਜਾਂਦੇ ਲੈ ਚੱਲਾਂਗੇ।
ਕੋਈ ਨਹੀਂ ਕਰ ਬਰਿਆਵਾਂਗੇ ਖੜਤਾ, ਬਰਿਆਵਾਂਗੇ ਖੜਤਾ। ਦਵਾਈ ਲਿਖ ਦੇਣ। ਐਂ ਕਰੀਦਾ ਆ, ਮੈਂ ਨੰਬਰ ਲਿਖ ਦੇਣਾ ਆਪਦਾ, ਉੱਥੇ ਜਾ ਕੇ ਕਈ ਵਾਰ ਜੇ ਕੁਝ ਉਹਨਾਂ ਨੇ ਪੁੱਛਣ ਲੱਗੇ ਹਨਾ, ਤੂੰ ਗੱਲ ਕਰਾ ਦੀ ਮੇਰੇ ਨਾਲ, ਕਹਦੇ ਵੀ ਆ ਮੁੰਡੇ ਨੇ ਦਵਾਈ ਲਿਖੀ ਆ ਭਾਈ, ਇਹਦੇ ਨਾਲ ਗੱਲ ਕਰ ਲਾ।
ਆਓ। ਹਾਂ, ਉਹ ਸੋਡੀ ਦੁਕਾਨ ਹੈ ਕਿ
ਹਾਂ, ਆਪਣੀ ਹੈਗੀ, ਆਪਣੀ ਜਾਣ ਪਛਾਣ ਉਹਨਾਂ ਨਾਲ ਵਧੀਆ।
ਲਿਖ ਲੈ ਮੇਰਾ ਇੱਕ ਲਿਖੀ ਚੱਲ, ਮੈਂ ਕਿਹੜਾ ਪੈਸੇ ਲੈਣੇ ਆ, ਆਉਂਦੇ ਸਾਲ ਦੇ ਦਾਂਗੇ, ਇਕੱਠੀ ਦਵਾਈ ਲਿਆਵਾਂਗੇ ਆਪਾਂ।
ਇਹ ਉਹ ਤਾਂ
ਕੰਮ ਕਰਤਾ ਠੀਕ ਆ, ਨਹੀਂ ਫਿਰ ਗਏ।
ਮੈਂ ਤਾਂ ਕਹਿੰਦਾ ਦੂਜੀ ਖਰਾ ਦੀ ਨਾਲ ਛੱਡੇ ਨਾ ਫਲ ਛੱਡੇ, ਆਪੇ ਭੈਣ ਦਾ ਤੁਰਿਆ ਫਿਰ।
ਕੀ ਆ ਨਾ?
ਉਹ ਲਿਖ ਦੇਣ।
ਕੁਛ ਨੀ,
ਉਸ ਨੇ ਤਾਂ ਦਵਾਈ ਦੀ ਗੱਲਬਾਤ ਕਰਦੇ ਸੀ।
ਅੱਛਾ, ਚੰਗੀ ਲਿਖਿਆ ਮੇਰੇ ਸ਼ੇਰ। ਹਾਂ
ਚੰਗ
ਮੈਂ ਮਹਿੰਗੀ ਲਗਾ ਦੀ। ਮੈਂ ਕਿਹਾ
ਹਾਂ, ਮਹਿੰਗੀ ਹੋਵੇ ਭਾਵੇਂ, ਕੰਮ ਕਰੇ ਦਵਾਈ।
ਹਾਂ, ਦਵਾਈ ਅਸਰ ਕਰੂ ਤਾਂ ਆ। ਜਿਹੜਾ ਮੰਨ ਕੇ ਚੱਲਾ ਬੂਟੇ ਖਰਾਬ ਹੋਈ ਜਾਂਦੇ ਨਾ, ਇਹ ਦਵਾਈ ਛੇਤੀ ਕਰਦੇ ਤੂੰ।
ਹੂੰ, ਤੇ ਕਰ ਦਿੰਨੇ ਆ।
ਹੋਰ ਇਹ ਤਾਂ ਬਾਹਲਾ ਖਰਾਬ ਹੋ ਜੂਗਾ ਨਹੀਂ ਤਾਂ।
ਆਏ ਹਾਏ।
ਉਹ ਗਾਂ ਵੀ ਮਾਰ ਕੇ ਦੇਖ ਲਓ ਹੱਥ ਕੇ ਬਹੁਤਾ।
ਪਾਣੀ ਹੈਗਾ ਤਾਂ ਬੱਟ ਤੇ ਦੇਖ ਲੈਨੇ ਆ ਕੋਈ।
ਇੱਧਰ ਮਾਰ ਲਾ ਹੱਥ। ਓ
ਝੋਨਾ ਠੀਕ ਆ ਤਾਂ ਇੱਧਰ ਸਾਰਾ ਨਿਸਰ ਗਿਆ
ਤੇ ਠੀਕ ਖੜਾ ਤੰਗ ਨਾ ਖੜਾ ਹੈਗਾ।
ਵਧੀਆ ਝੋਨਾ ਤੇਰਾ ਨਿਸਰ ਗਿਆ, ਬਸ ਇਹ ਪੰਦਰਾਂ ਵੀਹ ਦਿਨ ਲੱਗੂਗਾ, ਪੰਦਰਾਂ ਵੀਹ ਦਿਨਾਂ ਚ ਪੱਕ ਜੂ।
ਖੜਾ ਹੁੰਦਾ ਰਾਜ ਨੂੰ। ਹਾਂ, ਪਾਸੇ ਜੀ ਪੰਦਰਾਂ ਵੀਹ ਦਿਨ।
ਇੱਕ ਗੇੜਾ ਅਸੀਂ ਹੋਰ ਮਾਰਾਂਗੇ ਪੰਦਰਾਂ ਦਿਨਾਂ ਨੂੰ ਚੰਗਾ ਵੱਢਣ ਵੇਲੇ।
ਕਿਉਂ ਤੁਸੀਂ ਕੰਜ ਦੇ ਬਾਢੀ ਜਾਣੀ ਆ?
ਉਹ ਤਾਇਆ ਅਸੀਂ ਦੇਖਾਂਗੇ ਆਪਦੀਆਂ ਦਵਾਈਆਂ ਦਾ ਰਿਜ਼ਲਟ ਵੀ ਠੀਕ ਆਉਂਦਾ ਇਹ ਚ ਬੜਾ ਹੀ ਵੇਲੇ ਸਾਡਾ ਹੱਕ ਨਹੀਂ ਮੰਨਦਾ ਯਾਰ, ਕੋਲੇ ਆਉਂਦਾ ਜ਼ਿਮੀਦਾਰ ਦੇ।
ਦੇਖ ਜੋ।
ਹਾਂ ਉਹ ਉਦੋਂ ਵੀ ਕਰਦੀ ਇੱਕ
ਆ ਜੋ ਭੈਣ ਚੱਲ ਤੁਸੀਂ ਵੀ ਇੱਥੇ ਪਹਿਲਾਂ ਦਸ ਆ ਕੇ ਬਾਅਦ ਉੱਥੇ ਗਹਿ ਮਾਰੂਗਾ।
ਕਰਦੀ ਇੱਕ ਚੰਗਾ।
ਆਓ
ਕੁਝ ਨਹੀਂ ਇੱਧਰ ਦਵਾਈ ਦੀ ਗੱਲ।
ਕੋਈ ਨੀ, ਲਿਖੀ ਚੱਲ। ਭੈਣ ਦਾ ਲੰਨਾ ਮੱਲਾ ਲਿਖਦਾ ਲਿਖਦਾ ਹੀ ਹੱਥ ਨੇ ਕਰ ਦੇਂਗਾ ਤੂੰ ਵੀ।
ਨਾ ਨਾ ਤਾਇਆ ਫਿਰ ਦਵਾਈ ਤਾਂ ਲਿਖ ਕੇ ਹੋਰ ਕਿਹੜਾ ਤਾਇਆ ਝੋਨਾ ਆਹ ਵੀ ਤੇਰਾ।
ਉਹਦਾ ਮੁੱਛਲ ਆ, ਉਹਦਾ ਪੱਕਿਆ ਪਿਆ।
ਉਹ ਤਾਇਆ ਦੇਖਣ ਦਾ ਦੁਬਾਰਾ ਹੱਕ ਬਣਦਾ।
ਬਾਬਾ ਫਟਾ
ਉਹ ਤੇ ਨਹੀਂ ਅਸੀਂ ਕਰਦੇ ਹਾਂ।
ਇੱਕ ਤਾਇਆ ਹੋਰ ਗੱਲ, ਮੇਰੀ ਗੱਲ ਸੁਣਾ, ਐਤਕੀ ਝੋਨੇ ਵੇਲੇ ਤੇਰੇ ਕੋਲ ਪੈਸੇ ਆ ਜਾਣਗੇ, ਠੀਕ ਹੈ?
ਹਾਂ ਹਾਂ।
ਹੁਣ ਨਾ ਹੈਲੀਕਾਪਟਰ ਆਊ ਇੱਕ ਸਪਰੇਅ ਕਰਨ ਵਾਲਾ ਹੈਲੀਕਾਪਟਰ, ਉਹਦੇ ਨਾਲ ਯਾਰ ਸਪਰੇਅ ਕਰਾਇਆ ਕਰੀਏ ਆਪਾਂ, ਚ ਭਾਵੇਂ ਕਾਹ ਉੱਡੇ ਫਿਰਦੇ ਨੇ ਜਿਹੜੇ ਪੱਖੇ ਜੇ, ਇਹ ਮਰ ਜਾਣਗੇ, ਇਹ ਨੁਕਸਾਨ ਕਰਦੇ ਆਪਣੇ ਨਰਮੇ ਤੇ ਝੋਨੇ ਨੂੰ।
ਅੱਛਾ। ਹਾਂ। ਅੱਛਾ, ਨੁਕਸਾਨ ਕਰਦੇ ਆ।
ਹਾਂ, ਜਹਾਜ਼ ਨਾਲ ਕਰਾਇਆ ਕਰੀ।
ਚੰਗਾ।
ਲਿਖ ਦਿੰਨੇ ਆਗੇ ਤੈਨੂੰ ਦਵਾਈ ਤਾਂ ਸਾਰੀ, ਉਹ ਦਵਾਈ ਉਹਦੇ ਵੀ ਦੇਖ ਲਈ।
ਜਹਾਜ਼ ਨਾ ਕਰਾ ਲਈ ਕਿਧਰੇ ਝੋਲੀ ਨਾਲ ਕਰਦੀ ਭੈਣ ਦੇ ਲੰਨ ਇਹ ਨਾ।
ਉਹ ਕੁਛ ਨੀ ਡਾਕਟਰ ਸਾਹਿਬ, ਉਹ ਝੋਨਾ ਆ ਜਾ ਤਾਇਆ, ਉਹ ਵੀ ਦੇਖੀਏ।
ਜੀ।
ਐਵੇਂ ਕੀ ਦੇਖਣਾ ਉਹਦਾ ਯਾਰ।
ਆ ਜਾ ਦੇਖ ਤਾਂ ਲਈਏ ਮਾੜਾ ਜਿਹਾ ਯਾਰ, ਮੁੜ ਕੇ ਤੁਸੀਂ ਸਾਨੂੰ ਆਏ ਆ ਗੱਲ ਮੁੜ ਕੇ ਨਾ ਤੁਹਾਡੇ ਜ਼ਿਮੀਂਦਾਰ ਪਤਾ ਕੀ ਕਰਦੇ ਆ, ਜਾ ਕੇ ਸਪਰੇਅ ਵਾਲਿਆਂ ਦੀ ਦੁਕਾਨ ਤੇ ਆਖ ਦਿੰਦੇ ਆ ਭਾਈ ਤੁਸੀਂ ਮੁੰਡੇ ਤਾਂ ਰੱਖ ਰੱਖਿਆ ਸਾਡੇ ਨਾਲ ਗੇੜਾ ਮਾਰਨ ਨਹੀਂ ਆਉਂਦੇ, ਗਾਲ ਉੱਥੇ ਫੇਰ ਸਾਡੀ ਦੁਕਾਨ ਵਾਲੇ ਗਲ ਪੈਂਦੇ ਆ।
ਹੂੰ। ਹਾਂ, ਹੱਕ ਬਣਦਾ ਭਾਈ ਐਵੇਂ। ਹਾਂ, ਤਨਖਾਹਾਂ ਕਾਹਦੀਆਂ ਲੈਂਦੇ ਤੁਸੀਂ?
ਹਾਂ ਆ ਜਾਓ।
ਯਾਰ ਇਹ ਫਸਲ ਹੀ ਨਹੀਂ ਦੇਖਣੀ ਜ਼ਿਮੀਂਦਾਰ ਦੀ।
ਹਾਂ ਸਾਡਾ ਹੱਕ ਬਣਦਾ ਤਾਂ ਅਸੀਂ ਆਪ ਜ਼ਿਮੀਂਦਾਰ ਆਂਗੇ।
ਜ਼ਿਮੀਂਦਾਰ ਟੱਟੂ ਤੁਸੀਂ ਕਿਹੜੇ ਵੇਲੇ ਬਾਹੀ ਕਰ ਲੈਣੇ ਕੁਰਿਆ ਤਾਂ ਲੋਕਾਂ ਨੇ ਤੇ।
ਉਹ ਤਾਇਆ ਮੇਰੇ ਪਿਓ ਹੋਰੀ ਤਕੜੇ ਆ, ਕਰਦੇ ਆ, ਹਾਲੇ ਕੁਛ ਨਹੀਂ ਹੋਇਆ, ਢੱਠੇ ਵਰਗੇ ਪਏ ਆ ਉਹ।
ਉਹਦਾ ਹਾਂ ਕਰ ਮੇਰੇ ਪਿਆ ਹੋਰੀ ਕਰਦੇ ਆ।
ਹਾਂ ਸੁੱਖ ਨਾਲ ਭਾਈ ਹੈਗੇ ਹੈਗੇ ਆਪਣੇ, ਉਹ ਨਾਲ ਸਹਾਰਾ ਲਵਾਉਂਦੇ ਆ।
ਨਹੀਂ ਚਲੋ ਜੇ ਖਾਸ ਦਿੱਤੀ ਆ।
ਮਰੂਗਾ ਬੜਾ, ਲੱਤ ਤੜਾਊਗਾ, ਗੋਡਾ ਇਹਦਾ ਊਂ ਨੀ ਕੰਮ ਕਰਦਾ।
ਇੰਨਾ ਨਾ ਕੰਦੇ ਦਾ ਕਦੇ ਉਹੀ ਨਹੀਂ ਤੁਰੇ ਜਿੰਨਾ ਅੱਜ ਤੂੰ ਪਕਾਈ ਕਰੀ ਜਾਂਦਾ।
ਕੋਈ ਨੀ ਤਾਂ ਇਹ ਤਾਂ ਕਰਨੀ ਪਊ, ਇੱਥੇ ਖੜ ਜਾ, ਭਾਵੇਂ ਖਾਲ ਨਾ ਟੱਪੀ ਊਂ ਤੜਾ ਲੇਗਾ ਕੁਛ ਗੋਡਾ ਗੋਡਾ।
ਚੱਲ ਤਾਂ ਐ ਕਰ,
ਇਹ ਐਂ ਕਰ ਡਾਕਟਰ ਸਾਹਿਬ,
ਆ ਮੁੱਛਲ ਤੇ ਤਾਂ ਉਹ ਕਰਦੇ ਹੁਣ ਕਲੋਰੋ ਪਸਿੜ ਦੇ ਮਿੱਟੀ ਚ ਰਲਾ ਕੇ,
ਇਹ ਦਵਾਈ ਕਰਾਈ
ਹੈਂ?
ਮਿੱਟੀ ਚ ਰਲਾ ਕੇ ਕਲੋਰੋ।
ਅੱਛਾ।
ਲਿਖ ਲੈ।
ਹਾਂ ਲਿਖ ਦੇ, ਦੋ ਲੀਟਰ ਲਿਖ ਦੇ ਕਿੱਲੇ ਦੇ, ਵਾਧੂ ਹੈ।
ਠੰਡੀ ਠੰਡੀ ਮਾਰ ਤੂੰ।
ਕਿੰਨਾ ਦਾ ਇਹ ਕਿੱਲਾ?
ਕਿੱਲਾ ਸਵਾ ਕੁ ਕਿੱਲਾ ਹੀ ਆਉਂਦਾ ਕਨਾਲ ਕੁੱਤੇ ਆ।
ਠੀਕ, ਅੱਛਾ ਠੀਕ ਹੈ।
ਹਾਂ।
ਹੋਰ ਕਿਹੜੀ ਦੱਸੀ ਇਹਨੂੰ ਦਵਾਈ?
ਤੇ ਪਦਾਨ ਸੇ ਕਹਿ ਦੇ ਦਸ ਕਿਲੋ ਕਿੱਲੇ ਦੀ।
ਭਲਾ ਊਂ ਗੱਲ ਪਈ ਆਪਣੇ ਇਹ ਊਂ ਆਏਂ ਆ, ਬੁੜੇ ਦੀ ਨੂੰ ਅਕਲ ਨਹੀਂ ਹੈਗੀ, ਕਿਹੜੀ ਮਰਜ਼ੀ ਲਿਖ ਦਿਓ ਆਪੇ ਚੱਕਾ।
ਨਹੀਂ ਨਹੀਂ, ਪਵਾ ਦੇ ਪਵਾ ਦੇ। ਹਾਂ ਚੱਕ ਲਿਓ ਦੁਕਾਨ ਤੋਂ, ਆਪਣੀ ਦੁਕਾਨ ਤੋਂ ਕਹਿ ਦੇ।
ਤਾਂ ਇੱਕ ਹੋਰ ਲਿਖਦੇ, ਪਦਾਨ ਲਿਖਦੇ ਆ ਚੰਗਾ।
ਪ੍ਰਧਾਨ ਉਹ ਕੀ ਕੰਮ ਕਰੂਗੀ?
ਹੂੰ ਉਹ ਵੀ ਅਸਰ ਕਰ ਝੋਨੇ ਨੂੰ ਆ ਮੰਨ ਕੇ ਚੱਲ ਹੁਣ ਆ ਨਿਸਰਿਆ ਖੜਾ ਨਾ, ਇਹਦੀ ਜੜ ਨੂੰ ਤਾਕਤ ਦੇਊਗੀ ਉਹ।
ਹਾਂ। ਅੱਛਾ।
ਹਾਂ ਇਹਨੂੰ ਐਂ ਦੱਸ ਯਾਰ, ਇਹ ਕਿਹੜੇ ਸਮਝਣ ਵਾਲੇ ਹੁੰਦੇ ਏਡੀਆਂ ਗੱਲਾਂ ਵਾਲੇ।
ਹਾਂ ਦੱਬੀ ਤੇ
ਜੜ ਨੂੰ ਤਾਕਤ ਕੀ ਕਰੂ, ਹੁਣ ਪੱਕਿਆ ਦਾ ਪਿਆ ਇਹ ਤੇਰਾ ਪਿਓ।
ਉਹ ਤਾਇਆ ਮੰਨ ਕੇ ਚੱਲ, ਹੁਣ ਝੋਨਾ ਨਿਸਰ ਗਿਆ, ਠੀਕ ਹੈ, ਇਹਦਾ ਹੋ ਗਿਆ ਵਜਨ ਉੱਤੇ, ਵਜਨ ਹੋ ਗਿਆ, ਹੁਣ ਇਹਦੀ ਜੜ ਕਮਜ਼ੋਰੀ ਹੋ ਗਈ, ਠੀਕ ਹੈ, ਜਦੋਂ ਡਿੱਗ ਪੈਂਦਾ ਹੈ, ਜੇ ਜੜ ਚ
ਹੂੰ ਵੀ ਡਿੱਗਣਾ ਪਵੇ। ਅੱਛਾ
ਆ ਦੇਖ, ਹਲੇ ਗੱਭੇ ਤੇ ਆ ਦੇਖ, ਤੂੰ ਕਹਿੰਦਾ ਪੱਕ ਗਿਆ।
ਤਾਕਤ ਰਹੂ ਫੇਰ ਹੀ ਖੜੂਗਾ ਇਹ। ਪੱਕ ਕਿੱਥੇ ਗਿਆ? ਲੈ ਆ ਨਿਸਰੀ ਹੈ
ਓਏ ਐਂ ਤਾਂ ਕੋਈ ਕੱਚਾ ਬੂਝਾ ਹੁੰਦਾ ਹੀ ਆ ਯਾਰ, ਸਾਰਿਆਂ ਤਾਂ ਨਹੀਂ ਪੱਕਦਾ ਹੁੰਦਾ ਇੱਕੇ ਦਮ ਆ।
ਸਾਰੇ ਦਾਣੇ ਆ ਜਾਣਗੇ, ਪੱਕ ਜਾਣਗੇ ਕਸਾਰ।
ਨਾ ਲਿਖ, ਇਹ ਲਿਖ ਦਿੰਨੇ ਆ, ਹੋਰ ਲਿਖ ਦਿੰਨੇ ਆ।
ਪੱਕ ਜਾਣਗੇ ਇੱਕ ਸਾਲ। ਇੰਨਾ ਕਿੰਨਾ ਕਿ ਤੁਸੀਂ ਤੁਸੀਂ ਤਾਂ ਐਡੀ ਲਿਸਟ ਬਣਾਤੀ ਭੈਣ ਦੇ ਲੌੜੇ, ਸਪਰੇ ਅਗੇ ਕੀ ਆ?
ਉਹ ਉਹ ਤਾਇਆ ਦਵਾਈ ਤੈਨੂੰ ਜਿਹੜੀ ਲੋੜ ਆ ਸੀ ਉਹੀ ਲਿਖਿਆ, ਕੋਈ ਵਾਧੂ ਦਵਾਈ ਨਹੀਂ ਲਿਖਦੇ ਅਸੀਂ।
ਦੋ ਦਵਾਈਆਂ ਇਹਦੀਆਂ, ਦੋ ਨਰਮ ਇਹਦੀਆਂ ਤੇ ਦੋ ਤਿੰਨ ਇਹਦੀਆਂ, ਦੋ ਇਹਦੀਆਂ, ਛੇ ਹੋ ਗਈਆਂ।
ਚਾਰ ਛੇ ਤੇ ਛੇ ਤਾਂ ਇਹ ਅਸੀਂ ਕਰੀਆਂ ਹੀ ਨਹੀਂ, ਝੋਨਾ ਪੱਕ ਗਿਆ।
ਠੀਕ ਹੈ ਭਾਵੇਂ ਦੇ ਲੰਨਾ
ਫਿਰ ਤੁਸੀਂ ਮਾੜੇ ਦੇ ਚੜ ਕੇ ਕਿਸੇ ਡਿੱਕੇ
ਇਹ ਵੀ ਚੜ ਕੇ ਛੋਡੇ ਵਰਗੇ ਤੇ ਨਿੱਕੇ
ਤੈਨੂੰ ਆ ਦੇਖ,
ਉਹ ਤੇਰਾ
ਚੜੇ ਆ।
ਆ ਦੇਖ, ਆ ਆ ਕੀ ਆ?
ਕੀ ਹੋਇਆ ਇਹ?
ਆ ਬੱਲੀ ਕਿਵੇਂ ਆ? ਕਾਸ ਨੇ ਖਾਧੀ ਆ।
ਦੇਖ
ਉਹ ਕੋਈ ਚੂਹਾ ਕੁੱਤਰ ਗਿਆ ਹੋਏ ਨੂੰ?
ਉਹ ਚੂਹਾ ਇੱਥੇ ਯਾਰ, ਤੂੰ ਪੇਟੀਆਂ ਧਰੀਆਂ ਵੀ ਪੇਟੀਆਂ ਚੂਹੇ ਪਰ ਤੇ ਇੱਥੇ ਕਿੱਥੇ ਹੈਗਾ ਚੂਹਾ ਬਣ?
ਆ ਦੇ
ਵਾਧੂ ਚੂਹੇ ਖਾਣਾ ਤੈਨੂੰ ਦਿਖਾਵਾਂ?
ਹਾਂ ਦਿਖਾ, ਮੈਂ ਦਿਖਾ ਲੈ।
ਸਾਰੇ ਪੀਲੇ ਚਿੱਟੇ
ਲੈ ਆ ਜਾ,
ਚੱਲ ਕਿੱਥੇ
ਹੋਏ ਆ।
ਆ ਜਾ,
ਕਿੱਥੇ? ਉਹ ਇੱਧਰ ਕਿੱਧਰ ਲਈ ਜਾਣਾ ਤਾਇਆ? ਇੱਥੇ ਆ ਲੈ ਚੂਹਾ ਇੱਥੇ ਖਾਦਾ, ਹੁਣ ਚੂਹਾ ਇੱਥੋਂ ਭਾਲ ਫੇਰ ਤਾਂ ਮੈਂ ਮੰਨਾਂ।
ਆ ਜਾ, ਚੂਹਾ ਦਿਖਾਵਾਂ। ਉਧਰ ਪੜਦੇ ਤੈਨੂੰ ਦਿਖਾਵਾਂ ਚੂਹਾ।
ਇਹ ਤਾਂ ਪੁੱਠਾ ਚੱਲਦਾ ਯਾਰ।
ਉਹ ਰਹਿਣ ਦੇ ਫਿਰ, ਆਲੇ ਚੱਲ ਗਏ ਯਾਰ।
ਖੜ ਜਾ, ਲਿਖਦੇ ਹੋਰ ਦਵਾਂ ਹੁਣ ਦੇਖ ਕੇ। ਹੋਰ ਤਾਂ ਹੋਰ ਤਾਂ ਨਹੀਂ ਹੋਇਆ ਹੈਗਾ ਕੋਈ?
ਨਾ ਹੋਰ ਕੁਛ ਨਹੀਂ।
ਕੋਈ ਆਪਣੇ ਆਂਢੀ ਗੁਆਂਢੀ ਦਾ ਝੋਨਾ ਦਿਖਾਉਣ ਵਾਲਾ ਹੋਵੇ ਕੋਈ?
ਨਾ ਨਾ ਤੜਕੇ ਦੇ ਰੱਖਿਆ ਹੱਥਾਂ ਤਾਂ ਮੈਨੂੰ ਹੋ ਗਿਆ ਦਵਾਈਆਂ ਲਿਖਾਉਂਦੇ ਨੂੰ ਕੰਜਰਾਂ ਦੇ। ਜੇ ਗਵਾਂਢੀ ਦਾ ਲੱਗ ਗਏ ਤਾਂ ਦੋ ਦਿਨ ਹੋਰ ਪੈ ਜੂ ਆਪਾਂ ਨੂੰ।
ਓਏ ਅਸੀਂ ਤਾਂ ਤਾਇਆ ਸਾਡਾ ਤਾਂ ਹੱਕ ਮੰਨਦਾ, ਮੁੜ ਕੇ ਗਾਂ ਗੁਆਂਢੀ ਤੈਨੂੰ ਲਾਂਭੇ ਦੇਣਗੇ ਵੀ ਡਾਕਟਰ ਆਏ ਸੀ, ਤੂੰ ਸਾਡਾ ਝੋਨਾ ਕਿਉਂ ਨਾ ਦਿਖਾਇਆ।
ਹਾਂ ਵੀ ਅਸੀਂ ਰਹਿ ਗਏ ਲੁੱਟਣ ਕਣੀਆਂ ਵੀ ਤਾਇਆ ਤੂੰ ਤਾਂ ਲਟਾ ਲਿਆ।
ਹੂੰ ਹੂੰ
ਹਾਂ ਗੱਲਾਂ ਵੇ ਕਰਦੇ।
ਦਮੂਰੋਂ ਭੈੜਾ ਭਰਾਵਾ ਬੜਾ ਜਾ
ਹਾਂ
ਲੈ ਆ ਜਾਓ, ਬਹੁਤ ਆ ਯਾਰ।
ਚਾਦਰਾ ਚੱਕ ਰੱਖਿਆ ਤਾਂ।
ਚਲੋ ਚਲੋ।
ਹਾਂ ਹੋਰ ਲਿਖਣਾ ਇੱਕ ਅੱਧੀ?
ਆ ਪਾ ਲੈ ਸੁੰਡੀ ਆ, ਸੁੰਡੀ ਪੈ ਰਹੀ ਆ ਦੇਖੋ।
ਅਭੀ ਚੱਕੀ ਹੋਈ। ਆ ਜਾਓ, ਛਾਵੇਂ ਦਾ ਚੱਲ ਗਏ।
ਚੱਲ ਸ਼ਾਮ ਚੱਲਦਾ। ਡਾਕਟਰ ਸਾਹਿਬ ਐਂ ਕਰੋ, ਤੁਸੀਂ ਮੋਟਰਸਾਈਕਲ ਕੋਲ ਚਲੋ, ਮੈਂ ਬੁੜੇ ਨਾਲ ਮਾਰ ਕੇ ਮੱਥਾ ਆਵਾਂਗਾ, ਤੂੰ ਭੈਣ ਚੋਦ ਦੋ ਚਾਰ ਸੌ ਰੁਪਏ ਲੈ ਕੇ ਚੱਲਾਂਗੇ ਆਪਾਂ।
ਹਾਂਜੀ ਚਲ ਆ ਜਾਓ।
ਆ ਜਾਓ ਜੀ, ਅੱਜ ਤੋਂ ਹੋਵੇ ਤਾਂ ਤੁਹਾਡੀ ਛਾਵੇਂ ਬੈਠ ਗਏ।
ਹਾਂ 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 ਚਲੋ ਜੀ, ਚਲੋ ਸ਼ਾਮੇ ਚਲੋ।
ਯਾਰ ਕੁੜੀ ਚੋ ਤੇ ਗਰਮੀ ਚ ਮਾਰਤੇ ਕਿਹੜੀਆਂ ਸਪਰੇਆਂ ਯਾਰ
ਆਇਆ
ਤਾਂ ਫਿਰ ਇਹ ਤਾਂ ਕਰਨੀ ਪੈਂਦੀ ਆ ਗੌਰ।
ਆ ਕਰਨੀ ਪੈਂਦੀ ਆ। ਆਓ
ਜਿਹਨੂੰ ਪਤਲਾ ਜਿਹਾ ਪਾਣੀ ਲਵਾ ਦੇ।
ਪਾਣੀ ਪਾਣੀ ਤਾਂ ਲਾਉਣ ਵਾਲੇ ਲਾਉਣਗੇ, ਤਾਇਆ ਕੀ ਲਾਊਗਾ?
ਹਾਂ ਪਾਣੀ ਲਾ ਦੇ ਇਹਨੂੰ, ਸੁੱਕਿਆ। ਤੈਨੂੰ ਕੀ ਹੋਇਆਗਾ?
ਓਏ ਹੁਣ ਨਹੀਂ, ਮੈਂ ਬਹੁਤ ਬਥੇਰਾ ਕੰਮ ਕਰ ਲਿਆ, ਸਾਰੀ ਉਮਰ ਤਾਂ ਨਹੀਂ ਕਰੀ ਜਾਊਂਗਾ ਯਾਰ।
ਉਹ ਇਹ ਇਹ ਦੇਖੀ ਡਾਕਟਰ ਸਾਹਿਬ, ਇਹ ਬੁੜਿਆਂ ਜਿਹਾ ਮੈਨੂੰ ਪਤਾ ਵੀ ਇਹਨਾਂ ਨਾਲ ਵਾਹ ਪਿਆ, ਇਹ ਲੁੱਚੇ ਹੁੰਦੇ, ਤਾਈ ਤੇ ਚੜਨਾ ਹੋਵੇ ਉਦੋਂ ਤਾਂ ਇਹਨਾਂ ਦੇ ਗੋਡੇ ਨਹੀਂ ਦੁਖਦੇ, ਹੁਣ ਇਹਨਾਂ ਦੇ ਗੋਡੇ ਦੁਖਦੇ ਨੱਕਾ ਮੋੜਨ ਵੇਲੇ।
ਹਾਂ
ਉਹ ਭੈਣ ਦਾ ਯਾਰ ਚੜਨ ਨੂੰ ਤੂੰ ਕਹਾ ਪੌੜੀ ਲਾ ਕੇ ਆਇਆ ਨਾ?
ਹੂੰ ਪੌੜੀ ਲੈ ਕੇ ਆਇਆ, ਮੈਨੂੰ ਪਤਾ ਹੀ ਆ ਤੁਹਾਡੇ ਨਾਲ ਹੀ ਵਾਹ ਵਾਸਤਾ, ਮੇਰੇ ਸਾਰੀ ਉਮਰ ਲੰਘ ਗਈ ਇੱਥੇ।
ਆ ਚੜਦਾ ਨਾ ਜੀ।
ਓਏ, ਤੁਸੀਂ ਤਾਂ ਤੁਰੇ ਫਿਰਦੇ, ਕੋਈ ਬੁੜੀ ਬਾੜੀ ਨਹੀਂ ਨਿਗਾਹ ਚ ਹੈ ਓਏ?
ਆ ਵਾਧੂ ਨਾਲ ਵਕਤ ਚੱਲਿਆ ਕਰ ਸਾਡੇ।
ਹੈਗੀ ਆ, ਕਰਾ ਦਿਆਂਗੇ। ਹੈਗੇ ਚਾਹੀਦੇ ਆ।
ਹਾਂ ਯਾਰ, ਇੱਕ ਵੇਲੇ ਕ ਵੇਲੇ।
ਆਇਆ ਫਿਰ, ਅੱਜ ਲਈ ਚੱਲਦੇ ਆ ਤੈਨੂੰ।
ਹੈ?
ਆਜਾ, ਲਈ ਚੱਲਦੇ ਆ, ਹੈਗੀ ਆ ਨਿਗਾਹ ਚ।
ਫ੍ਰੀ ਵਾਲੀ ਹੋਵੇ, ਮੈਂ ਪੈਸੇ ਨਹੀਂ ਦੇਣੇ।
ਫਰੀ ਵਾਲੀ ਆ,
ਫਰੀ ਫਰੀ ਚੱਲ
ਹੈ,
ਫਰੀ ਜਮਾ।
ਫਰੀ।
ਦੇਖ ਲਓ।
ਹਾਂ
ਸਾਰਾ ਦਿਨ ਲੈ ਜੀ ਭਾਵੇਂ।
ਰੋਕਿਆ ਵੀ ਇੱਕ ਮਿੰਟ ਖੜਿਆ। ਓਏ, ਫਿਰ ਤਾਂ ਕੋਈ ਬੁੜੀ ਬਾੜੀ ਨਹੀਂ ਨਿਗਾਹ ਚ ਹੈਗੀ ਯਾਰ।
ਵਾਧੂ ਤਾਂ।
ਨਾ ਹੈਗੀ ਆ।
ਅੱਛਾ, ਕਦੇ ਕੰਜੇ ਤੇ ਚਾਮ ਚਿੜਕ ਕੁੱਟੀ ਲੈ ਗਏ ਯਾਰ, ਤਾਏ ਨੂੰ ਤਾਂ ਇਹੋ
ਹੂੰ
ਨਾ ਕੁੱਟ ਲਈ।
ਕਰਾ ਦਿਓ ਯਾਰ।
ਕੋਟਲ ਨਹੀਂ ਤਾਂ
ਇਹ ਇਹਨੂੰ ਗਿਆਨੋਂ ਕੋਲੇ ਲੈ
ਮੈਂ ਪੈਸੇ ਪੂਸੇ ਨਹੀਂ ਦੇਣੇ।
ਇਹਨੂੰ ਫਰੀ ਦਾ ਲਾਲਚ ਦੇ ਕੇ ਲੈ ਚੱਲ, ਉਹ
ਜਾਂਦੇ ਆ ਯਾਰ। ਹਾਂ, ਭੈਣ ਦੀ ਲੰਨ ਲਵੇ, ਕਿਹੜੀਆਂ ਦਵਾਈਆਂ ਖੜਾ ਛੱਡ, ਪੰਜ ਚਾਰ ਲੱਖ ਰੁਪਈਆ ਬਣਾਵਾਂਗੇ।
ਲੈ ਕੇ ਪਰਾਂ ਜੰਮੂ ਕਸ਼ਮੀਰ ਟੱਪ ਜਾਂਗੇ, ਪੈਂਦੀ ਲੱਕੜਾ ਭੇਜ ਕੇਸ।
ਹਾਂ, ਆਪੇ ਅੜ ਜੂਗਾ।
ਹੈਂ, ਕੀ ਆ
ਹਾਂ
ਹਾਂ ਤਾਂ
ਦਿਓ?
ਹਾਂ ਹੈਗੇ ਹੈਗੇ।
ਉਹ ਕੋਈ ਨੀ, ਝੋਨੇ ਦੀ ਗੱਲ ਕਰਦੇ ਸੀ।
ਉਹ ਹੈਗੀ ਨਿਗਾਹ, ਮੈਂ ਪੈਸੇ ਨਹੀਂ ਦੇਣੇ।
ਹਾਂ ਨਾ ਦੇਈਂਦਾ ਆ।
ਫੇਰ ਦੇਖ ਲਓ।
ਨਾ ਨਾ ਨਹੀਂ ਚੱਲ।
ਮੈਨੂੰ ਦੱਸ ਦਿਓ ਕਿੱਦੇ ਆਏ।
ਅੱਜ ਹੀ ਚੱਲ, ਆ ਜਾ ਫਿਰ।
ਅੱਜ ਸਕੂਟਰ ਤੇ ਲੈ ਚੱਲਾਂਗੇ,
ਹਾਂ ਚੱਲ
ਹਾਂ ਹਾਂ, ਛੱਡ ਜਾਂਗੇ।
ਛੱਡ ਕੇ ਜਾਣਾ ਪਊ ਫਿਰ।
ਛੱਡ ਜਾਂਗੇ, ਆ ਜਾ।
ਅੱਛਾ,
ਹੂੰ
ਚੱਲ, ਮੈਂ ਤਾਂ ਕਹਿੰਦਾ ਯਾਰ
ਚੰਗੀ ਹੋਵੇ ਮਾੜੀ ਜੀ।
ਚੱਲ ਇਹਨੂੰ ਪਰਕਾਈਏ, ਬਕਿਆਵਾਂਗੇ ਤੇਰਾ।
ਨਹੀਂ ਚੰਗੀ ਆ।
ਇੱਧਰ ਤੇ ਕਦੇ ਹੋਣਾ, ਕਦੇ ਤਾਏ ਦੇ ਪੱਲੇ ਕਵਾੜ ਮਾਰਿਓ।
ਇਹਦਾ ਦੋ ਤਿੰਨ ਕਨਾਲਾਂ ਬਣ ਬਕਿਆਵਾਂਗੇ ਮੇਰੇ ਸਾਲੇ ਨੂੰ, ਦਿੰਨੇ ਆ ਫਰੀ ਚ।
ਹਾਂ ਹਾਂ, ਖੜਾ ਨਾ ਛਡਾਈ।
ਹੈ ਓਏ
ਹਾਂ
ਆਂਦਾ
ਭਰਾਵਾ, ਕਵਾੜ ਕਬੂੜ ਨਹੀਂ ਤਾਂ ਇਹ ਤਾਂ ਚੱਲਦੀ ਹੈ।
ਨਾ ਨਾ ਵਧੀਆ ਤਾਂ।
ਤਾਇਆ ਦਾ ਚੰਗੀ ਗੱਡੀ ਤੇ ਹੀ ਭਰਾਵਾ ਮਾਰ ਆ।
ਨਾ ਨਾ ਚੰਗੀ ਆ।
ਹਾਂ, ਭੈਣ ਦੀ ਦੀ ਦਵਾਵਾਂਗੇ ਇਹਨੂੰ ਕੁੜੀ।
ਹਾਂ ਖੜ ਜਾ ਗਿਰਾ
ਹੈ।
ਕੋਈ ਨੀ, ਉਹਦਾ ਆਪਾਂ ਇਧਰ ਗੱਲ ਕਰਦੇ ਸੀ।
ਹਾਂ, ਡਰਾਈਵਰ ਤਾਂ ਮੈਂ ਪੁਰਾਣਾ ਚਲਾ ਤਾਂ ਖਾ, ਦੋਨੇ ਤਿੰਨੇ ਪੰਪ ਨਹੀਂ ਲੈਣਾ, ਪਰ ਆਇਆ ਨਵੀਂ ਗੱਡੀ ਨਵੀਂ ਹੁੰਦੀ ਆ।
ਆਏਂ ਦੀ ਆ ਜਾਓ, ਆਏ ਨਾ ਕਿ ਕੋਈ ਨਹੀਂ ਤਾਂ ਸਾਡੇ ਵਾਲੀ ਚਲਾਈ ਗੱਡੀ ਯਾਦ ਹੀ ਰੱਖੇਗਾ ਸਾਰੀ ਉਮਰ ਵੀ ਪਿਆ ਸੀ ਡਾਕਟਰਾਂ ਨਾਲ ਪੇਚਾ।
ਹਾਂ, ਹੱਥ ਹੱਥ ਲਾ ਲਾ ਦੇਖੇਗਾ।
ਹਾਂ ਦੋ ਕਨਾਲਾਂ ਬਕਿਆ ਦਿਆਂਗੇ ਇਹਦੀਆਂ।
ਇਹਨੂੰ ਉੱਚਾ ਸੁਣਦਾ।
ਹਾਂ,
ਉਹ ਕੁਛ ਨਹੀਂ ਤਾਂ ਇਧਰ ਗੱਲ ਕਰਦੇ ਸੀ ਇਸ ਤਾਂ।
ਮੈਂ ਕਿਹਾ ਇਹਨੂੰ ਉੱਚਾ
ਅੱਛਾ ਅੱਛਾ।
ਉੱਚਾ ਸੁਣਦਾ ਐ ਨਹੀਂ ਪਤਾ ਲੁੱਚਾ ਕਾ ਜਾਣ ਕੇ ਕਰਦਾ ਹੋਵੇ, ਪਤਾ ਵੀ ਕੋਈ ਨਹੀਂ ਡਾਕਟਰ ਇਹਦਾ।
ਸੁਣਦਾ ਮੜ ਜਾ। ਨਾ ਨਾ, ਕਾਮਲੀ ਪਾਉਂਦਾ ਭੈਣ ਚੋਦ।
ਇੱਕ ਦੀ ਦਵਾਈ ਹੋਰ ਨਾ ਲਿਖਦੇ ਆ ਮੈਂ ਊਂ ਹਾਂ ਹਾਂ ਤਾਂ ਪਾਣੀ ਪੀ ਲਾਂਗੇ ਉੱਥੇ ਹੈਗਾ ਪਾਣੀ,
ਉਹ ਚਾਹ ਪੀ ਕੇ ਜਾਣੀ ਆ। ਹੋ, ਉਹ ਤੇ ਪਾਣੀ ਪਿਆ
ਚੱਲ ਪੀ ਲੈਨੇ ਆ।
ਪੀਣਾ ਗੁੜ ਕੋ ਚਾਹ ਤਾਂ ਭਰਾਵਾ ਹੁਣ ਤਾਂ ਇਹ ਤੋਂ ਬਣਦੀ ਨਹੀਂ।
ਚੱਲ ਰਹਿਣ ਦੇ ਤਾਇਆ, ਪਤਾ ਹੀ ਸੀ ਤੇਰਾ ਕੌਫੀ ਵਾਲਿਆ।
ਹਾਂ, ਕਿਤੇ ਕਹੇ ਤਾਂ ਚਾਹ ਪਿਆ ਦੇ
ਹਾਂ ਮਾਈਸਾਂ ਦੇ ਹੱਡ ਸੁੱਕੇ ਪਏ ਆ, ਕਿਹੜੇ ਕੁ ਦੁੱਧ ਦਿੰਦੀਆਂ ਹੋਣਗੀਆਂ ਇਹ।
ਮਾਰ ਤੇ ਕੰਜਰਾਂ ਦਾ।
ਆ ਗਰਮੀ ਵਾਲੀ ਹੈ ਡਾਕਟਰ।
ਓਹੋ
ਹੋਰ
ਬਹਿ ਜਾ।
ਬੈਠੇ ਆ
ਹਾਂ, ਪਿਆ ਪਾਣੀ ਪੀ ਲੋ।
ਪੀਨੇ ਤਾਂ ਆ
ਪਾਣੀ ਪੀ।
ਮਾਰ ਤੇ ਕੁੜੀ ਚੋਦੇ ਕਿਹੜੀਆਂ ਥੋੜੀਆਂ ਸੁਪਰੇ। ਹਾਂ, ਓਏ ਦੌਰਾ ਪਊਗਾ।
ਤੇ ਦੇਸੀ ਦੂਸੀ ਨਹੀਂ ਰੱਖੀ ਬੈਠਾ?
ਆਓ ਕਹਾਂ ਅੱਖਾਂ ਮੈਂ ਤਾਂ ਛੱਡ ਰੱਖੀ ਆ।
ਦੇਸੀ ਨਹੀਂ ਰੱਖੀ ਬੈਠਾ? ਕੋਈ ਪਈ ਹੋ ਕੀ ਆ? ਆ ਬੋਤਲਾਂ ਨੇ ਕੀ ਪਿਆ?
ਇਹ ਤਾਂ ਤੇਲ ਲਿਆਉਣੇ ਪੈਟਰੋਲ ਆ।
ਅੱਛਾ, ਇਹ ਅੱਗੇ ਨੇ ਬਣਾਉਂਦਾ ਤਾਂ ਆਇਆ
ਹਾਂ, ਆ ਬਣਾਉਂਦਾ ਤਾਇਆ ਗਾਹਾਂ ਦੀ ਇੱਥੇ
ਹੈ।
ਆ ਬੋਤਲਾਂ ਸ਼ਰਾਬ ਵਾਲੀਆਂ ਚ ਪੈਟਰੋਲ ਤਾਂ ਆ।
ਪੈਟਰੋਲ ਲਿਆਉਣੇ ਆ, ਕਈ ਵਾਰ ਘੱਟ ਜਾਂਦਾ ਮੋਟਰਸਾਈਕਲ ਚ।
ਲੁੱਚਾ ਇਹ ਪੀਂਦਾ ਗਾ ਜਾਣ ਕੇ ਨਹੀਂ ਦੱਸਦਾ।
ਬਣਾਈ ਹੈ, ਬਣਾਈ ਉਹਦੇ ਬੋਤਲਾਂ ਰੱਖੀ ਬੈਠਾ।
ਹਾਂ ਲੁੱਚਾ ਜਾਣ ਕੁਝ ਨਹੀਂ ਦਾ।
ਆਓ ਓਏ ਊਣਾ ਕੰਜੇ ਦੇ ਰਾਤ ਨੂੰ ਕੋਈ ਖੋਲੀ ਖੋਲ ਕੇ ਲੈ ਜਾ, ਮੈਂ ਤਾਂ
ਆ
ਨਾ ਨਾ
ਜਾਣਦਾ ਵੀ ਨਹੀਂ ਤੁਹਾਨੂੰ।
ਆ ਤੈਨੂੰ ਉੱਚਾ ਸੁਣਦਾ।
ਆ ਸੁਣਦਾ ਮੜਾ ਆ।
ਹਾਂ, ਤੈਨੂੰ
ਬਲੱਡ ਵੱਧ ਗਿਆ ਸੀ ਉਦੋਂ ਬਾਅਦ ਬਸ।
ਅੱਛਾ, ਤਾਂ ਕੱਛਾ ਬੜਾ ਸੋਹਣਾ ਪਾਇਆ ਤਾਇਆ।
ਹਾਂ। ਕੱਛਾ ਦਾ ਭਰਾਵਾ ਇਹੀ ਕੰਮ ਕਰਦਾ ਹੁਣ, ਹੋਰ ਕੀ ਕਰਕੇ ਸਮਾ ਲੈਨੇ ਘਰੇ।
ਨਾ ਵਧੀਆ ਸੋਹਣਾ ਲੱਗਦਾ, ਖੈਰ ਬੁੜੇ ਬੰਦੇ ਦੇ ਤਾਂ ਇਹੀ ਵਧੀਆ।
ਆਇਆ ਨਾ ਬੁੜੀਆਂ ਦੇ ਸੂਟ ਜਿਹੜੇ ਪੁਰਾਣੇ ਹੋ ਜਾਂਦੇ ਆ ਨਾ, ਹੁਣ ਹੁਣ ਵਾਲੀਆਂ ਤਾਂ ਅੱਗ ਲਾ ਜਾਂਦੀਆਂ, ਮੈਂ ਤਾਂ ਭਾਈ ਨੀਕਰਾਂ ਹੀ ਸਮਾ ਲੈਣਾ।
ਹਾਂ ਤਾਇਆ, ਇੱਕ ਗੱਲ ਹੋਰ ਸੁਣੀ ਤਾਇਆ,
ਹਲੋ,
ਹਾਂ।
ਮੈਂ ਇੱਥੇ ਨੰਬਰ ਲਿਖ ਕੇ ਜਾਣਾ ਆਪਦਾ, ਠੀਕ ਹੈ?
ਅੱਛਾ।
ਜੇ ਸਪਰੇਅ ਵਾਲੇ ਕੋਲ ਜਾ ਕੇ ਲੋੜ ਪਈ, ਘੰਟੀ ਖੜਕਾ ਦੀ, ਫੋਨ ਹੈਗਾ?
ਹਾਂ, ਨਾ ਮੁੰਡੇ ਕੋਲ ਹੈਗਾ।
ਬਸ ਉਹ ਤੋਂ ਖੜਕਾ ਦੀ, ਠੀਕ ਹੈ?
ਚੰਗਾ।
ਸਪਰੇਅ ਹੋਰ ਦਾ
ਦਸ ਕਿਲੋ ਖਲ ਲਿਖ ਦੇ ਕਿੱਲੇ ਦੀ, ਆਪੇ ਪਾ ਦੂ ਝੋਨੇ 'ਚ।
ਫਾਲਤੂ ਕੀ। ਹਾਂ, ਲਿਖ ਦਿੰਨੇ ਆ।
ਹੋ ਕੀ ਲਿਖਦੇ ਹੋ?
ਉਹ ਤਾਂ ਖਲ ਪਾ ਦੀ ਸਰੋਂ ਦੀ ਪਈ ਪਾਉਂਦੀ ਆ ਨਾ ਝੋਨੇ 'ਚ।
ਕੰਜਰ ਦਾ ਮੈਂ ਝੋਨੇ 'ਚ ਪਹਿਲੀ ਵਾਰ ਸੁਣਿਆ ਹੋਏ, ਪਸ਼ੂਆਂ ਨੂੰ ਤਾਂ ਪੈਂਦੀ ਆ।
ਉਹ ਤਾਂ ਪਾਉਂਦੇ ਆ, ਬਹੁਤ ਲੋਕ ਪਾਉਂਦੇ ਆ ਝੋਨਾ,
ਲੋਕ ਪਸ਼ੂਆਂ ਨੂੰ ਤਾਂ ਪਾਉਂਦੇ ਨੇ, ਪਰ ਝੋਨੇ 'ਚ ਕਿੱਥੋਂ ਪਾਉਣਗੇ?
ਫਿਰ ਐਂ ਕਰ,
ਉਹ ਪਾਉਂਦੇ ਆ ਤਾਂ।
ਹਾਂ ਹਾਂ,
ਖਲ ਨਹੀਂ ਪਾਉਣੀ, ਦੋ ਡੇਢ ਲੀਟਰ ਦਾ ਸਰੋਂ ਦਾ ਤੇਲ ਪਾ ਦੇ।
ਝੋਨੇ 'ਚ ਮੈਂ ਜੋੜਾ ਲਾ ਲੂੰ, ਪੁੱਠੀਆਂ ਮੱਤਾਂ ਦਿੰਦੇ ਹੋ
ਹਾਂ,
ਐਂ ਕਰੀ, ਕਿਸੇ ਕੋਲ ਗੱਲ ਨਾ ਕਰੀ।
ਉਹ ਨਹੀਂ ਤਾਇਆ, ਡਾਕਟਰਾਂ ਅਸੀਂ ਖੇਤੀਬਾੜੀ ਚੋਂ ਆਏ, ਕੋਈ ਉਹੀ ਤੇਰਾ ਪਤਾ।
ਸਾਲੇ ਡਾਕਟਰਾਂ ਦੇ
ਓਏ ਅਸੀਂ ਐਕਸਪੈਰੀਮੈਂਟ, ਸਾਡੀ ਜਿਹੜੀ ਖੇਤੀਬਾੜੀ ਦੀ ਟੀਮ ਹੈ ਨਾ, ਐਕਸਪੈਰੀਮੈਂਟ ਕਰ ਰਹੀ ਹੈ ਖੇਤੀ ਤੇ ਬਹੁਤ ਬਹੁਤ।
ਅਸੀਂ ਪਵਾਇਆ ਤੇਲ ਆ ਡੜਾ ਝੋਨਾ।
ਪਵਾਇਆ ਤੇ ਕਿਸੇ ਦੇ ਬਾਗ ਜਾਂ ਸਰੋਂ ਦਾ ਤੇਲ ਭੋਰਾ ਨਹੀਂ ਮਿਲਦਾ ਹੁਣ ਤਾਂ, ਦੂਜੇ ਕਾਕੜੇ ਚੱਲ ਪਏ, ਉਹ ਲਾਉਂਦੇ ਆ ਸਿਰਾਂ ਤੇ ਵੀ।
ਤਾਇਆ ਮੈਂ ਉਹ ਤਾਇਆ ਮੇਰੀ ਗੱਲ ਸੁਣ, ਮੈਂ ਆਪਦੇ ਪਾਇਆ, ਮੇਰੇ ਐਡਾ ਐਡਾ ਝੋਨਾ ਆਉਂਦਾ, ਮੈਂ ਕੱਲ ਸਪਰੇਅ ਕਰੀ ਐ।
ਹਾਂ ਅੱਛਾ,
ਹਾਂ, ਐਡਾ ਐਡਾ ਹਾਲੇ ਨਿਸਰਿਆ ਨਹੀਂ।
ਉਹ ਕਿਉਂ ਐਵੇਂ ਤਾਏ ਨੂੰ ਝੂਠ ਮਾਰੀ ਜਾਂਦੇ ਹੋ?
ਤੈਨੂੰ ਲੈ ਚੱਲਦਾ ਯਾਰ ਤਾਇਆ, ਪਿੰਡ ਕਿਹੜਾ ਸਾਡਾ ਬੜੀ ਦੂਰ ਹੈ, ਤੈਨੂੰ ਲੈ ਚੱਲਦਾ, ਦਿਖਾ ਦਿਖਾ ਲਿਆਉਣਾ
ਲੈ ਚੱਲਦਾ ਪੈਸਾ ਆਰੇ ਖਾਨਾ ਸਰੋਂ ਦਾ ਤੇਲ, ਪੁੱਠੀਆਂ ਮੱਤਾਂ ਦੇਣ ਨੂੰ ਆ ਗਏ।
ਇਹ ਨਹੀਂ ਮੰਨਦਾ, ਇਹਨੂੰ ਤਾਂ ਉਧਰ ਹੀ ਲੈ ਚੱਲ ਯਾਰ, ਮੈਂ ਤਾਂ ਕਹਿੰਦਾ ਉੱਥੇ ਫਸਾ ਇਹਨੂੰ।
ਉਧਰ। ਹਾਂ, ਉਹ ਨੰਬਰ ਲਿਖਿਆ ਤਾਇਆ,
ਹੁਣ ਕੀ ਲਿਖੀ ਹੈ ਨਾ? ਲਿਖ ਦੇ ਚੰਗਾ। ਦੂਆ ਤੜਕੇ ਮੇਰੀ।
ਇਹ ਤਾਂ ਕਰਨੀ ਪਊ ਤਾਇਆ ਫਿਰ।
ਬਾਪੂ, ਕਿਹਨੂੰ ਪਾਈ ਬੈਠਾ ਤੂੰ?
ਓਏ ਇਹਦਾ ਖੇਤੀਬਾੜੀ ਵਾਲੇ ਅਫਸਰ ਆਏ ਆ ਉੱਤੋਂ,
ਕੀ ਹਾਲ ਆ ਜੀ?
ਕਿਉਂ?
ਆ ਗਵਰਨਮੈਂਟ ਕਣੋਂ ਆਏ ਆ, ਇਹ ਸਪਰੇਆਂ ਦੱਸਦੇ ਕਿਹੜੀ
ਕੀ ਸੀ?
ਝੋਨਾ ਦੇਖਣ ਆਈ ਸੀ।
ਕਰਨੀ ਚਾਹੀਦੀ ਆ।
ਤੇ ਸਪਰੇਅ ਤਾਂ ਹੁਣ ਮੈਂ ਲਿਆਇਆ,
ਕਿੱਥੇ ਲਈ ਬੈਠਾ?
ਕਿਹੜੀ ਲਿਆਇਆ?
ਬਾਣੀਆਂ ਤੇ ਹੁਣੀ ਲਿਆਇਆ ਅੱਜ।
ਕਿਸੇ ਨੇ ਲਿਖ ਕੇ ਦਿੱਤੀ ਸੀ ਕਿ ਊਂ ਹੀ ਲਿਆਇਆ?
ਨਾ, ਸੇਠਾਂ ਦੇ ਲਿਆਇਆ ਦੁਕਾਨ ਤੋਂ।
ਇਹਦਾ ਅਸੀਂ ਹੀ ਲਿਆਉਣੇ ਆ ਜੀ।
ਉਹ ਤਾਇਆ ਪਤਾ ਕੀ ਚੱਕਰ ਹੈ, ਇਹ ਆਪਾਂ ਇੱਥੇ ਗਲਤੀ ਕਰਦੇ ਆਪਾਂ।
ਅਸੀਂ
ਸਾਨੂੰ ਪਤਾ ਹੀ ਆ ਵੀ ਕਿਹੜੀ ਦਵਾਈ ਕਰਨੀ ਆ।
ਉਹ ਗੱਲ ਤੇਰੀ ਠੀਕ ਹੈ, ਮੈਂ ਮੰਨਦਾ, ਤੈਨੂੰ ਪਤਾ ਹੈ।
ਅਫਸਰੋਂ ਅਸੀਂ ਪਤਾ ਕੀ ਕਰਦੇ ਆ, ਅਸੀਂ ਕੀ ਕਰਦੇ ਆ, ਜਿਹੜੇ ਜੱਟ ਹੁੰਦੇ ਆ ਤੁਰੇ ਜਾਂਦੇ ਆ ਜੀ, ਆਹ ਹੁਣ ਗੱਬੇ ਤੇ ਆ ਗਿਆ ਜੀ, ਸਪਰੇਅ ਦੇ ਦਿਓ।
ਹੂੰ ਹਾਂ ਹਾਂ,
ਕਦੇ ਕਹਿੰਦੇ ਨੇ ਇਹਨੂੰ ਤੇਲਾ ਪੈ ਗਿਆ ਸੀ, ਉਹ ਆੜਤੀਆਂ ਤੋਂ ਲਿਆਉਣੇ ਹੁੰਦੇ ਆ।
ਇਹ ਤਾਂ ਇੱਥੇ ਗਲਤੀ ਆਪਣੀ। ਜੇ ਮੰਨ ਕੇ ਚੱਲ ਕਿਸੇ ਅਫਸਰ ਨੂੰ ਪੁੱਛ ਕੇ ਦਿਖਾ ਕੇ ਸਪਰੇਅ ਹੋਵੇ, ਉਹ ਪਤਾ ਕੀ ਕਰਦੇ ਹੁਣ ਬਾਣੀਆਂ ਨੂੰ ਆਪਦਾ ਲਾਲਚ ਹੁੰਦਾ, ਉਹ ਆਪਦੀ ਦਵਾਈ ਟਪਾਉਣੀ ਹੁੰਦੀ ਉਹਨਾਂ ਨੇ, ਤਾਂ ਪੈਸੇ ਬਣਾਉਣਾ।
ਹਾਂ, ਪੈਸੇ ਬਣਾਉਣੇ ਹੁੰਦੇ ਆ।
ਦਿਖਾਈ ਬਾਈ ਕਿਹੜੀ ਲੈ।
ਇਹ ਤਾਂ ਆਪਦੀ ਕੰਪਨੀ ਦੇ ਉਹ ਕਰਦੇ ਆ।
ਨਹੀਂ ਬਾਈ, ਅਸੀਂ ਕੰਪਨੀ ਦਾ ਨਹੀਂ ਇਕੱਲੇ ਕੋਈ, ਅਸੀਂ ਜ਼ਿਮੀਂਦਾਰ ਮੁੰਡੇ ਆ ਯਾਰ, ਅਸੀਂ ਕੋਈ।
ਓਏ ਨਹੀਂ, ਇਹਨਾਂ ਨੂੰ ਪਤਾ ਹੀ ਹੁੰਦਾ ਸਾਰਾ। ਲੈ ਦਿਖਾ ਦੇ ਕਿਹੜੀ ਸਪਰੇਅ ਲਿਆਂਗਾ। ਆਹ ਦੇਖ ਅਫਸਰੋ, ਆਹ ਦੇ ਮੁੰਡਾ ਦਾ ਨਾਲ ਲਿਫਾਫਾ
ਲਿਆ ਦੇਖ ਲੈਨੇ
ਆਹ ਦੇਖ, ਮੈਂ ਦਵਾਈ ਲੈ,
ਭਰੀ ਫਿਰਦਾ।
ਦਵਾਈਆਂ।
ਇੱਕ ਨਰਮੇ ਦੀ ਆ, ਦੋ ਝੋਨਿਆਂ ਦੀ ਆ।
ਆਹ ਵੇਖ, ਇਹ ਝੋਨੇ ਵਾਸਤੇ ਆ ਜੀ ਚਮਕ ਤੋਂ,
ਮਿਸਾਈਲ ਮਸਾਇਲ ਇਹ ਤਾਂ
ਆਹ ਸੁੰਡੀ ਵਾਲੀ ਆ।
ਸਪਾਰਕ
ਆਹ ਤੇਲੇ ਵਾਲੀ ਆ,
ਆਕਟੋ ਪਲੱਸ, ਹਾਂ,
ਆਹ ਪਰਾਲੀ ਜੀ ਬੰਨ ਤੋਂ ਆ।
ਉੱਪਰ ਤੋਂ।
ਹਾਂ ਹਾਂ, ਉੱਪਰ ਕਹਿੰਦੇ ਜਿਹਨੂੰ।
ਕਜੀਰੋ ਜ਼ੀਰੋ, ਇਹ
ਆਹ ਮੱਛਰ ਤੋਂ ਆ।
ਸੁਲਤਾਨ ਸੁੰਡੀ ਤੋਂ, ਸੁੰਡੀ ਤੋਂ ਦਾ।
ਇਹ ਸੁੰਡੀ ਵਾਲੀ ਆ, ਸੁੰਡੀ
ਐ ਸੁਣਦੀ
ਇਹ ਤਾਇਆ ਦਵਾਈਆਂ ਗਲਤ ਲਿਆਈ ਤੁਸੀਂ ਸਾਰਿਆਂ ਹੀ
ਵਾਲੀ ਲੈਣੀ ਆ।
ਕਿਉਂ?
ਸਰ।
ਇਹ ਮੁੱਛਲ ਤੇ ਕਰਨੀ ਹੈ ਸੁੰਡੀ ਵਾਲੀ।
ਮੈਂ ਤੁਹਾਡੀ ਗੱਲ ਮੰਨਦਾ ਬਾਈ, ਅਸਲ ਦੇ ਵਿੱਚ ਨਾ ਇਹ ਤੁਸੀਂ ਕੱਲੀ ਆਹ ਚੀਜ਼ ਦੇਖ ਲੈਂਦੇ ਹੋਗੇ, ਇਹਦਾ ਵਿੱਚ ਜਿਹੜਾ ਆਹ ਚੀਜ਼ ਹੁੰਦੀ ਹੈ ਨਾ, ਇਹ ਸਾਰੀ ਪੜ੍ਹਨੀ ਪੈਂਦੀ ਹੈ, ਇਹ ਪੜ੍ਹ ਕੇ ਲਿਆਉਣੀ ਚਾਹੀਦੀ ਹੈ।
ਅੱਛਾ,
ਇਹਨਾਂ ਨੇ ਹੁਣ ਬਸ ਆਪਦੀ ਟਪਾਉਣ ਦੀ ਕਰੀ, ਜਿੰਨੀਆਂ ਵੀ ਦਵਾਈਆਂ ਟਪਾਈਆਂ ਉਹਨਾਂ ਨੇ ਤੈਨੂੰ ਕੱਲਾ ਬਸ ਨਾਂ ਦੱਸਤਾ, ਹੋਰ ਕੁਛ ਦੱਸਿਆ ਵੀ ਇਹਦੇ 'ਚ ਕਿਹੜੀ ਦਵਾਈ ਹੈ, ਕਿੰਨੇ ਗ੍ਰਾਮ, ਕਿੰਨੀ ਦੀ ਇਹ ਉਹ ਹੈ? ਕੁਛ ਨਹੀਂ ਦੱਸਦਾ।
ਇੱਕ ਅਫਸਰ ਮੇਰੀ ਬੇਨਤੀ ਆ, ਦੇਖੋ ਉਹਨੇ ਦੇਖੋ ਸਾਰੀ ਦੁਕਾਨ ਚੋਂ ਫੜਾਤੀਆਂ ਇਕੱਠੀਆਂ ਕਰਕੇ, ਇੱਕ
ਦੋ ਦੋ ਕਿੱਲਿਆਂ ਚ ਪਾਉਣਾ,
ਹਾਂ ਦਾ
ਅੱਧੀ ਸਪਰੇਅ ਨਹੀਂ ਆਉਂਦੀ ਵੀ ਇੱਕ ਸਪਰੇਅ ਮਾਰੇ ਸਾਰਿਆਂ ਨੂੰ।
ਨਹੀਂ ਤਾਂ ਐ ਨਹੀਂ, ਇਹ ਤਾਂ ਅੱਡੋ ਅੱਡ ਹੁੰਦੇ ਆ।
ਅੱਡੋ ਅੱਡ ਹੁੰਦੀਆਂ।
ਹਾਂ,
ਲੈ ਦੇਖ ਲੈ,
ਅੱਡੋ ਅੱਡ ਹੁੰਦੀ ਐ ਇਹ।
ਇਹ ਇਹ ਤਾਂ ਇਹ ਜਿਹੜੀ ਸਪਰੇਅ ਹੈ ਨਾ, ਇੱਕ ਲੀਟਰ ਬੰਦੇ ਨੂੰ ਮਾਰ ਦਿੰਦੀ ਹੈ।
ਵੀਹ ਲੀਟਰ ਲਿਆਇਆ ਇਕੱਠੇ ਕਰਕੇ।
ਗੱਲ ਕਰੇ ਇਹ ਝੋਨੇ ਤੇ ਕੁਛ ਨਹੀਂ ਕਰਦੀ।
ਅੱਛਾ ਅੱਛਾ, ਬੰਦਾ ਖੂਨ ਹੁੰਦਾ ਉਹਨਾਂ 'ਚ ਹੁੰਦਾ ਨੀ ਮੱਛਰ।
ਇਹ ਨਹੀਂ ਐ ਨਹੀਂ ਸਿਸਟਮ ਹੈਗਾ ਇਹ। ਇਹ ਬਾਈ ਗਲਤ ਲਿਆ ਬਾਈ, ਉਹ ਤੇਰੀ ਮਰਜ਼ੀ ਆ,
ਗਲਤ ਫਿਰ ਹੁਣ ਅਸੀਂ ਇਹਦਾ ਕਰ ਗਏ।
ਉਹ ਤਾਂ ਤੇਰੀ ਮਰਜ਼ੀ ਆ ਬਈ। ਮੈਂ ਤਾਏ ਨੂੰ ਲਿਖ ਕੇ ਦਿੱਤੀ ਹੈ ਦਵਾਈ, ਠੀਕ ਹੈ, ਉਹ ਤੇਰੀ ਮਰਜ਼ੀ ਆ। ਗੱਲ ਕਰੇ ਦਵਾਈ ਜਿੰਨੀ ਵੀ ਲਿਆਇਆ ਤੂੰ ਗਲਤ ਲਿਆ, ਮੈਂ ਸਾਰਾ ਝੋਨਾ ਤੇ ਉਹ ਨਰਮਾ ਦੇਖ ਕੇ ਆਇਆ।
ਆ ਦੇਖ ਕੇ ਆਏ ਆ
ਕਿੰਨੀਆਂ ਸਪਰੇਆਂ ਕਰਤੀਆਂ ਬਾਈ ਇਹ ਤੂੰ ਪਹਿਲਾਂ?
ਇਹ ਤੋਂ ਪਹਿਲਾਂ ਦੋ ਕਰੀਆਂ।
ਦੋ ਕਰੀਆਂ,
ਦੋ
ਹਾਂ, ਤੇਲੇ ਵਾਲੀ ਵੀ ਕਰਤੀ, ਫਰਕ ਹੈਗਾ।
ਤੇਲੇ ਵਾਲੀ ਕਰੀ ਆ, ਕੋਈ ਫਰਕ ਪਿਆ? ਉਹ ਜਾ ਕੇ ਦੇਖ ਲੈ ਤਾਂ ਕੀ ਹਾਲ ਸੀਗਾ ਤੈਨੂੰ
ਨਾ ਨਰਮੇ ਦਾ ਬੁਰਾ ਹਾਲ ਹੈ, ਤੂੰ ਗੇੜਾ ਨਹੀਂ ਮਾਰਦਾ।
ਨਰਮਾ ਦਾ ਫਿਰ ਹੁਣ ਅੱਗ ਨਿਕਲਦੀ ਐ,
ਅੱਗ ਤਾਂ ਨਿਕਲਦੀ ਆ ਬਾਈ। ਆਹ ਝੋਨੇ ਦੇ ਵਿੱਚ ਵੀ ਤੇਰਾ ਪਾਣੀ ਲਾਉਣ ਵਾਲਾ, ਤੂੰ ਪਾਣੀ ਨਹੀਂ ਲਾਇਆ
ਉਹ ਅੱਗ
ਪਾਣੀ ਲਾਵਾਂਗੇ,
ਨਾ।
ਨਿਕਲਦੀ ਆ ਉੱਤੇ ਪਾਣੀ ਛਿੜਕਦੇ
ਲਾਈਟ ਘੱਟ ਆਉਂਦੀ ਐ।
ਮੈਂ ਤੇਰੀ ਗੱਲ ਹਾਂ ਦਾ ਮੈਂ ਪਤਾ ਕੀ ਚੱਕਰ ਆ, ਇਹ ਹੁਣ ਜਦੋਂ ਝੋਨਾ ਮੰਨ ਕੇ ਚੱਲ ਜਮਾ ਨਸਰੀ ਜਾਂਦਾ ਗਾ, ਇਹਨੂੰ ਤਾਂ ਪਾਣੀ ਦੀ ਲੋੜ ਆ।
ਖੜਦਾ ਨਹੀਂ। ਹਾਂ
ਉਹ ਤਾਂ ਖਲ ਮੰਨ ਕੇ ਪਤਲਾ ਪਤਲਾ ਪਾਣੀ ਫਿਰ ਜੇ, ਉੱਤੋਂ ਜਿਹੜੀ ਤਰੇਲ ਪੈਂਦੀ ਆ, ਤਰੇਲ ਪੈ ਕੇ ਜਦੋਂ ਧੁੱਪ ਤੜਕੇ ਨੂੰ ਪੈਂਦੀ ਆ, ਠੀਕ ਹੈ, ਉਹ ਸਾਰੀ ਥੱਲੇ ਹੀ ਜਾਂਦੀ ਆ।
ਅੱਛਾ, ਹਾਂ ਉਹ ਜੜਾਂ ਚ ਵਗ ਜਾਂਦਾ ਪਾਣੀ।
ਬਸ ਹੁਣ ਐ ਨਹੀਂ ਹੈ, ਹਾਂ ਇਹ ਨਹੀਂ ਹੈਗਾ ਵੀ ਹੁਣ ਫੁੱਲ ਭਰ ਕੇ ਰੱਖ ਦੋ, ਪਤਲਾ ਪਤਲਾ ਪਾਣੀ ਲਾ ਦੇ।
ਅੱਜ ਤਾਂ ਐਂ ਭਰ ਦਿੰਦੇ ਨੱਕੋ ਨੱਕ ਪੱਟਾਂ ਟੁੱਟ ਜਾਂਦੀਆਂ।
ਨਾ ਤਾਇਆ ਨਾ ਨਾ ਗਲਤ ਆ ਯਾਰ, ਕੰਪਨੀ ਦੀ ਮਸ਼ਹੂਰੀ ਨਹੀਂ ਬਾਈ, ਉਹ ਤੇਰੀ ਮਰਜ਼ੀ ਹੈ, ਠੀਕ ਹੈ, ਤੂੰ ਆਪਦੀ ਫਸਲ ਸੰਭਾਲਣੀ ਹੈ, ਆਹ ਦਵਾਈ ਕਰਨੀ ਹੈ ਕਰਦੇ।
ਉਹ ਯਾਰ ਤੁਸੀਂ ਤਾਂ ਆਪਦੀ ਕੰਪਨੀ ਦੀ ਮਸ਼ਹੂਰੀ ਕਰਦੇ ਹੋ,
ਜੇ ਤਾਈ ਨੂੰ ਮੈਂ ਲਿਖ ਕੇ ਦਿੱਤੀ ਹੈ, ਠੀਕ ਹੈ, ਉਹ ਦਵਾਈ ਦੇ ਨਾਲ ਜੇ ਰਿਜ਼ਲਟ ਨਾ ਆਇਆ ਤੂੰ ਮੈਨੂੰ ਆ ਕੇ ਫੜ ਲਈ, ਇੱਥੇ ਹੀ ਆਉਂਗਾ ਮੈਂ ਤੈਨੂੰ ਦਾਰ ਤੇ।
ਫਿਰ ਉਧਾਰ ਤੇ ਦਵਾਉਂਗੇ ਤੁਸੀਂ?
ਚੱਲ ਕੋਈ ਨਹੀਂ, ਦਵਾ ਦਿਆਂਗੇ ਤਾਇਆ ਫਿਰ ਤੇਰੇ ਨਾਲ ਤਾਂ।
ਸਾਡੀ ਤਾਂ ਉਧਾਰ ਚੱਲਦੀ, ਅਸੀਂ ਨਗਦ ਕਿੱਥੋਂ ਦੇ ਦਿਆਂਗੇ?
ਫੇਰ ਮੈਂ ਮੈਂ ਹੀ ਆਉਂਗਾ ਤੜਕੇ ਪਰਚੀ ਇੱਕ ਮੈਂ ਆਪ ਲਿਆਉ ਗੌਰ ਨਾਲ ਦੇਖ ਕੇ।
ਹਾਂ ਹਾਂ, ਤਾਏ ਨੂੰ ਭੇਜ ਦੀ, ਕੋਈ ਗੱਲ ਤੈਨੂੰ ਤਾਇਆ ਨੰਬਰ ਲਿਖ ਕੇ ਦੇਤਾ, ਆ ਜੀ ਉੱਥੇ ਤੇ ਮੈਨੂੰ ਘੰਟੀ ਮਾਰਦੀ, ਮੈਂ ਤੈਨੂੰ ਆ ਜੂ ਮੂਹਰੇ, ਠੀਕ ਹੈ।
ਇਹਦਾ ਨੂੰ ਚੱਕ ਲਿਆਉਂਦਾ ਇਹ ਗੜੇ ਯਾਰ। ਹਾਂ ਦੇ ਤਾਂ ਹਾਂ, ਮੈਂ ਉਹ ਤਾਂ ਮਿਲਾ ਲੂੰਗਾ ਦੁਕਾਨ ਵਾਲੇ ਕਹਿੰਦੀ ਫੋਨ ਮਿਲਾ ਕੇ ਦੇ
ਹਾਂ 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 ਹਾਂ,
ਇਹ ਹੁਣ ਮੋੜਾਂਗੇ ਕਿ
ਅਫਸਰ ਨੂੰ।
ਮੋੜ ਦੋ ਬਾਈ ਦੇ,
ਇਹਦਾ ਮੋੜਿਆ ਤੁਸੀਂ ਲੈ ਲਓ
ਮੋੜਨੀ ਨੀ ਇਹਨਾਂ ਨੇ,
ਮੋੜਨਾ ਮੋੜ
ਜੀ।
ਬਿੱਲ ਕੱਟਿਆ ਗਿਆ।
ਨਹੀਂ ਤਾਂ ਇਹ ਸਾਡੇ ਨਾ ਹੁਣ ਮੰਨ ਕੇ ਚੱਲ ਰੱਖਦਾ ਮੈਂ ਲਾਉਂਗਾ, ਇਹ ਸਾਡੇ ਸਿਰ ਪੈਣ ਵਾਲਾ ਕੰਮ ਹੋ ਜਾਂਦਾ।
ਤੁਸੀਂ ਬੱਟੇ ਵਟਾ ਲਿਓ,
ਗਾਹਾਂ ਬੇਕ ਗਾਹਾਂ ਬੇਕੇ ਨਾ ਬੇਕੇ ਤਾਂ ਯਾਰ ਜ਼ਿਮੀਦਾਰ ਹਰੇਕ ਅਗਲਾ ਅਫਸਰ ਦੀ ਕਿਸੇ ਦੀ ਗੱਲ ਤਾਂ ਸੁਣਦਾ ਨਹੀਂ, ਅਗਲਾ ਹਰੇਕ ਕਹਿ ਜਾਂਦਾ ਮੈਂ
ਕਿਉਂ ਸਿਰ ਕਿਉਂ ਪਾਊਗੀ? ਹਾਂ, ਹਰੇਕ ਹੀ ਅਫਸਰ ਬਣਿਆ ਫਿਰਦਾ।
ਹਰੇਕ ਹੀ ਅਫਸਰ ਬਣਿਆ ਫਿਰਦਾ।
ਉਹ ਸਸਤੇ ਭਾਅ ਦੇ ਦਿਓ ਕਿਸੇ ਨੂੰ ਜਿਹਨੇ
ਹਾਂ
ਸਸਤੇ ਭਾ ਬਾਈ ਸਾਨੂੰ ਸਾਨੂੰ ਤਾਂ ਕੋਈ ਫਾਇਦਾ ਨਹੀਂ ਇਹਦਾ।
ਸਸਤੀ ਕਰਨੀ ਹੋਵੇ। ਇਹ
ਹਾਂ
ਜਾ ਕੇ ਉੱਥੇ ਫੋਨ ਲਾ ਲਈ, ਮੈਨੂੰ ਗੱਲ ਕਰਾ ਦੀ ਤੇ ਆਹ ਦਵਾਈ ਮੋੜ ਆਈ, ਠੀਕ ਹੈ?
ਮੋੜ ਆਵਾਂਗੇ।
ਜਿਹੜੀ ਮੈਂ ਜਿਹੜੀ ਮੈਂ ਲਿਖੀ ਹੈ। ਇੱਕ ਤਾਂ ਇਹ ਪਤਾ ਕੀ ਹੈ, ਆਪਣੇ ਜ਼ਿਮੀਂਦਾਰ ਫੇਲ ਕਿਉਂ ਹੁੰਦੇ ਆ?
ਹਾਂ।
ਆਪਾਂ ਨਾ ਕਿਸੇ ਅਫਸਰ ਦੀ ਤਾਂ ਸੁਣਦੇ ਨਹੀਂ, ਜਿਵੇਂ ਲੋਟ ਆਉਂਦਾ ਗਾ ਚੱਕ ਕੇ ਦੱਬੀ ਤੁਰੇ ਆਉਂਦੇ ਆ, ਦੱਬੀ ਦਵਾਈਆਂ ਦੱਬੀ ਤੁਰੇ ਆਉਂਦੇ।
ਆਹ ਸਾਡੇ ਗਵਾਂਢੀ ਨੇ ਜੀਤੇ ਨੇ ਕਰੀ ਸੀ ਲਾਲ ਜਿਹੇ ਢੱਕਣ ਵਾਲੀ, ਸਾਰਿਆਂ ਨੇ ਲਾਲ ਜਿਹੇ ਢੱਕਣ ਵਾਲੀ ਕਰਤੀ।
ਹਾਂ ਫੇਰ ਆਈ ਆ ਤਾਂ ਇੱਕ ਦੂਜੇ ਦੇ ਬਸ ਮਗਰ ਹੀ ਲੱਗੇ ਰਹਿੰਦੇ ਵੀ ਹੁਣ।
ਉਹ ਪਤਾ ਨਹੀਂ ਮਾਰੇ ਕੁਛ ਕੇ ਨਾ ਮਾਰੇ।
ਤੇ ਪਰਚੀ ਦੇਤੀ ਕਿ ਕਿੱਥੇ ਹੈ?
ਐ ਨਹੀਂ ਤਾਂ ਫਿਰ। ਹਾਂ ਬਾਈ, ਪਰਚੀ ਦੇ ਤਾਏ ਕੋਲੇ ਆ, ਤਾਏ ਕੋਲੇ
ਆ ਸੀ ਮੇਰੇ ਕੋਲੇ ਆ, ਮੈਂ ਆਪ ਲਿਆਉਂਗਾ ਗੌਰ ਨਾਲ, ਤੂੰ ਨਹੀਂ ਲਿਆਉਂਦਾਗਾ, ਤੂੰ ਤਾਂ ਇਧਰੇ ਚੱਕ ਲਿਆਉਣਾ ਮਗਰ ਲੱਗ ਕੇ ਲੋਕਾਂ ਦੇ।
ਹਾਂ, ਦੇਖਾਂ।
ਆ, ਦਿਖਾ ਦੇ ਤਾ।
ਤੂੰ ਗਾਂ ਦੇ ਪੜਿਆ ਬੀਏ ਪੜਿਆਗਾ, ਜਾਣਦਾ ਤੂੰ ਨਾਲੇ ਹੋਰ
ਓਏ ਮੈਂ ਵੇਖਦਾ, ਮੈਂ ਜਾਂਦਾ ਦੇਖਾਂ ਤਾਂ ਸਹੀ ਕਿਤੇ ਆਪਦਾ ਕਮਿਸ਼ਨ ਲਿਖੀ ਬੈਠੇ ਉਹਦੇ ਨਾਲ
ਆਹ ਦਾ ਕਮਿਸ਼ਨ ਬਾਈ ਅਸੀਂ ਕੀ ਲਿਖਣਾ ਯਾਰ, ਅਸੀਂ
ਕਮਿਸ਼ਨਰ ਚੋਂ ਕੀ ਖਾ ਜਾਣਗੇ?
ਲੈਣਗੇ ਦਵਾਈ ਚੋਂ ਇਹ ਉਹਨਾਂ ਚੋਂ ਕੰਪਨੀ ਵਾਲਿਆਂ
ਅਸੀਂ
ਉਹ ਨਹੀਂ ਲੈਂਦੇ ਹੁੰਦੇ,
ਚੋਂ।
ਨਹੀਂ ਲੈਂਦੇ ਬਾਈ।
ਚੰਗਾ,
ਉਹ ਇਹਨਾਂ ਨੂੰ ਉਹ ਤਨਖਾਹ ਦਿੰਦੇ ਆ ਖੇਤੀਬਾੜੀ ਵਾਲੇ।
ਖੇਤੀਬਾੜੀ ਦਫ਼ਤਰ ਚ ਉਹ ਸਾਨੂੰ ਸਰਕਾਰ ਤਨਖਾਹ ਦਿੰਦੀ ਆ।
ਉਹ ਚੋਂ ਵੀ ਲੈਂਦੇ ਹੋਣਗੇ,
ਹਾਂ ਵੀ ਇਹ ਦੇ ਦੇਖ ਕੇ ਛਿੜਕਾਉਂਦੇ ਆ।
ਨਹੀਂ ਤਾਂ ਬਾਈ ਅਸੀਂ ਤਾਂ ਬਾਈ ਆਪ ਖ- ਸਾਰੇ ਸਾਡੇ ਖੇਤੀਬਾੜੀ ਵਾਲੇ ਅਸੀਂ ਬੰਦੇ ਆਪ ਵੀ ਖੇਤੀ ਕਰਦੇ ਆ, ਠੀਕ ਹੈ?
ਹਾਂ
ਅਸੀਂ ਪਤਾ ਕੀ ਚੱਕਰ ਹੈ?
ਵੀ ਜਿਹੜੀ ਬਿਮਾਰੀ ਹੋਵੇ ਉਹਨੂੰ ਦੇਖ ਕੇ ਸਪਰੇਅ ਲਿਖਾਉਂਦੇ ਆ, ਐ ਨਹੀਂ ਆਪਣੇ ਮੂੰਹ ਬਸ ਦੱਬੀ ਆਉਂਦੇ ਆ।
ਹਾਂ ਹਾਂ ਆਪ ਹਾਂ ਦੱਬੀ ਆ।
ਕਿਤੇ ਕਮਿਸ਼ਨ ਨਾ ਲਿਖੀ ਖੜੇ ਹੁਣ।
ਤੁਸੀਂ ਨਹੀਂ ਬਾਈ, ਕੋ ਸਾਡਾ ਕੋਈ ਕਮਿਸ਼ਨ, ਦੁਕਾਨ ਤੇ ਜਾ ਕੇ ਪੁੱਛ ਲਿਓ ਯਾਰ।
ਮੈਨੂੰ ਤਾਂ ਲੱਗਦਾ ਇਹ ਐਵੇਂ
ਨਹੀਂ ਨਹੀਂ, ਸਾ ਅਸੀਂ ਤਾਂ ਆਪਦਾ ਅਫਸਰਾਂ ਕੇ ਖੇਤੀਬਾੜੀ ਦਫ਼ਤਰ ਚੋਂ ਆਏ ਆ।
ਨਹੀਂ ਕਮਿਸ਼ਨ ਨਹੀਂ ਹੈਗਾ। ਚੱਲ
ਲੈ ਤਾਂ ਫਿਰ ਦਵਾਈ ਤੈਨੂੰ ਲਿਖਤੀ, ਠੀਕ ਹੈ?
ਹਾਂ
ਦਵਾਈ ਤੂੰ ਗੌਰ ਨਾਲ ਦੇਖ ਕੇ ਕਰਦੀ, ਮੈਂ ਹਫਤੇ ਨੂੰ ਹਫਤੇ ਨੂੰ ਗੇੜਾ ਮਾਰੂੰ, ਠੀਕ ਹੈ?
ਨਾ ਮੈਂ ਆਪ ਲਿਆਉਂਗਾ ਨਾਲ।
ਮੈਂ ਤੇ ਦਵਾਈ ਦੇਖ ਕੇ ਗੌਰ ਨਾਲ ਕਰਦੀ।
ਠੀਕ ਆ।
ਹੁਣ ਕਿਉਂ ਆਇਆ ਹੁਣ ਵੱਧ ਤੋਂ ਵੱਧ ਇੱਕ ਸਪਰੇਅ ਹੋਰ ਹੋਊਗੀ। ਅਸਲ ਤਾਂ ਆਹੀ ਅਸਲ ਤਾਂ ਆਹੀ ਹੈ, ਤਾਂ ਗੌਰ ਨਾਲ ਦੇਖ ਕੇ ਕਰ ਦਿਓ, ਠੀਕ ਹੈ?
ਹਾਂ ਆਹੀ ਸਪਰੇਅ ਆ। ਚੰਗਾ ਚੱਲ ਬੱਚਾ।
ਤੇ ਚੰਗਾ ਤਾਂ ਫਿਰ ਮੈਂ ਤਾਂ ਜਾਣਾਗਾ, ਉਹ ਡਾਕਟਰ ਡਿੱਕੀ ਜਾਂਦਾ। ਤੇ ਤਾਇਆ ਮੈਂ ਤੈਨੂੰ ਐਂ ਕਹਿੰਦਾ ਸੀ, ਮਾੜਾ ਜਿਹਾ ਗੱਲ ਸੁਣੀ, ਚਾਰ ਕੁ ਸੌ ਰੁਪਏ ਦੇ ਦੇ ਧਾਰਾ ਤਾਇਆ।
ਹਾਂ ਹਾਂ ਸਾਲਾ ਮੈਂ ਜੋੜਾ ਲਾ ਲੂੰ
ਕੀ ਮੰਗਦਾ ਬਾਪੂ?
ਉਹ ਦੇ ਤਾਂ ਊਂ ਚਾਹੀਦਾ ਸੀ ਮੈਨੂੰ।
ਤਾਂ ਹੀ ਦੇ ਤਾਂ ਪੈਸੇ ਵਾਲੇ ਕਹਿੰਦਾ ਤੇਲ ਨੂੰ ਦੇ ਦੇ।
ਤੇ ਉਹੀ ਗੱਲ ਕਰਤੀ ਨਾ, ਮੈਂ ਤੈਨੂੰ ਕਹੀ ਜਾਂਦਾ ਸੀ ਕਮਿਸ਼ਨ ਲਿਖਦੇ ਆ ਇਹ ਤੇ ਪੈਸੇ ਮੰਗਣਗੇ।
ਕੀ ਉਹ ਕਮਿਸ਼ਨ ਤਾਂ ਅੱਗੇ ਤਾਂ ਤੇਲ ਨੂੰ ਮੰਗਦਾ ਸੀ, ਚਲ ਹੁਣੇ ਨਹੀਂ
ਇਹਨੂੰ ਤੂੰ ਪਹਿਲਾਂ ਕੱਟਿਆਂ ਵਾਲੇ ਨੂੰ ਬੁਲਾ ਲਿਆ, ਉਦੋਂ ਨੂੰ ਠੱਗੀ ਮਰਵਾਤੀ, ਹੁਣ ਸਪਰੇਅ ਵਾਲਿਆਂ ਤੇ ਹੋ ਗਿਆ।
ਤੇ ਮੈਂ ਯਾਰ ਇਹਨੂੰ ਸੱਦ ਕੇ ਲਿਆਉਣਾਗਾ,
ਸੱਦ ਕੀ ਲਿਆਉਣਾ, ਹੋਰ ਕੀ ਹੈ?
ਉਹ ਆ ਪਾਉਂਦੇ ਹੈਗੇ
ਆਪ ਆਉਂਦੇ ਆ ਹੁਣ ਠੱਗ ਆ ਗਏ।
ਠੱਗ ਆ ਗਏ। ਮੈਨੂੰ ਹੁਣ ਕੀ ਪਤਾ ਦੱਸ।
ਤੇ ਉਹਨੂੰ ਤੇਰੇ ਕੰਨ 'ਚ ਤਾਂ ਕਹਿ ਗਿਆ ਸਾਹਮਣੇ
ਉਹਨੇ ਤੇਲ ਨੂੰ ਮੰਗੇ ਸੀ ਧਾਰੇ, ਕਹਿੰਦਾ ਮੈਂ ਮੁੜਦੇ ਕਿਹੜੇ ਦੇ ਦੂੰਗਾ, ਅੱਠ ਦਿਨਾਂ ਨੂੰ ਆਇਆ।
ਧਾਰੇ ਮੁੜ ਕੇ ਕੌਣ ਆਉਂਦਾ ਹੈਗਾ?
ਹਾਂ ਚੰਗਾ ਕੰਮ ਕਰ ਲਾ, ਭਕਾਈ ਕਰਨ ਨੂੰ ਵੀਹਾਂ ਵਰਗਾ।
ਚੰਗਾ, ਮੈਂ ਤਾਂ ਕੰਮ ਕਰਦਾ, ਦਵਾ ਦਵਾਈ ਇਹੀ ਕਰ ਦੂੰਗਾ ਫਿਰ।
ਨਾਲੇ ਚਾਹ ਦੀ ਘੁੱਟ ਲਿਆਈ।
ਚੰਗਾ।
ਆਹੋ ਕਰਦੇ ਤੂੰ ਛੇਤੀ ਬੰਦਾ। ਮੈਂ ਇਹਦੇ ਯਾਰਾਂ ਨੇ ਅੱਜ ਤਾਂ ਆਏ ਕਾ ਤੇ ਜਮਾ। ਚੱਲ ਬੰਦ ਕਰ ਦੇ।